ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਅਠਵੰਜਵਾਂ ਦਿਨ, ਪਚੱਤਰ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ Pecha wala dumalla sahib ਸਜਾ ਕੇ ਦਿਖਾਣਾ ਹੈ। ਜਿਵੇਂ ਤੁਸੀਂ ਫਰੰਟ ਤੇ ਬੈਕ ਤੋਂ ਦੇਖ ਰਹੇ ਹੋ, ਪੂਰੀ ਤਰ੍ਹਾਂ ਸਾਫ਼ ਹੈ ਇਹ ਦੁਮਾਲਾ ਸਾਹਿਬ। ਇਸ ਦੁਮਾਲਾ ਸਾਹਿਬ ਲਈ ਅਸੀਂ ਤਹਿ ਲਗਾਣੀ ਹੈ ਤੇ ਕਿਸ ਤਰ੍ਹਾਂ ਤਹਿ ਲਗਾਣੀ ਹੈ ਤੇ ਪੂਣੀ, Bunga sahib ਤੇ ਦੁਮਾਲਾ ਸਾਹਿਬ ਨੂੰ ਸਜਾਉਣ ਵੇਲੇ ਕਿਹੜੀਆਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਹੈ, ਇਸ ਲਈ ਪੂਰੀ ਵੀਡੀਓ ਦੇਖਿਓ, ਵੀਡੀਓ ਨੂੰ ਸਕਿਪ ਨਾ ਕਰਿਓ। ਜਿਹੜੇ ਮੇਰੇ ਵੀਰ ਨਵੇਂ ਨੇ ਜਾਂ ਪਹਿਲੀ ਵਾਰ ਸਾਡੀ ਵੀਡੀਓ ਦੇਖ ਰਹੇ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਅੱਜ ਗੱਲਬਾਤ ਕਰਦੇ ਆ ਜੀ ਤੁਹਾਡੇ ਲਈ ਪੇਚਾਂ ਵਾਲੇ ਦੁਮਾਲਾ ਸਾਹਿਬ ਦੀ। ਬਾਰਾਂ ਮੀਟਰ ਟੋਟਲ ਲੈਂਥ ਹੋਏਗੀ ਆਪਣੇ ਦੁਮਾਲਾ ਸਾਹਿਬ ਦੀ। ਜਿਹੜਾ ਕੱਪੜਾ ਜਦੋਂ ਸਜਾਵਾਂਗੇ ਉਹਦੀ ਲੈਂਥ ਉਦੋਂ ਦੱਸ ਦਿੱਤੀ ਜਾਊਗੀ ਤੁਹਾਨੂੰ। ਆਪਣਾ ਜਿਹੜਾ ਇਹ ਦੁਮਾਲਾ ਸਾਹਿਬ ਅੱਠ ਮੀਟਰ ਸਿੰਗਲ ਦਸਤਾਰ ਦੇ ਵਿੱਚ ਆ, ਇਹ ਰੂਬੀਆ ਵੈਲ ਕੈਮੀਕਲ ਕੱਪੜਾ ਆ, ਭਾੜਾ ਕੱਪੜਾ ਆ। ਇਹਨੂੰ ਥੋੜਾ ਪਾਣੀ ਲਗਾਵਾਂਗੇ ਇਸ ਤਰੀਕੇ ਨਾਲ। ਸਿੰਗਲ ਸੰਪੂਰਨ ਦੁਮਾਲਾ ਸਾਹਿਬ ਆ ਇਹ। ਧਿਆਨ ਰੱਖਿਓ, ਧਿਆਨ ਨਾਲ ਸੁਣਿਓ, ਸਾਰੀ ਵੀਡੀਓ 'ਚ ਤੁਹਾਨੂੰ ਹਰ ਇੱਕ ਚੀਜ਼ ਨੂੰ ਪੂਰੀ ਡਿਟੇਲ ਨਾਲ ਸਮਝਾਇਆ ਜਾਵੇਗਾ, ਇਸ ਲਈ ਵੀਡੀਓ ਨੂੰ ਸਕਿਪ ਨਾ ਕਰਿਓ। ਇਦਾਂ ਹੀ ਤੁਹਾਨੂੰ ਰੋਜ਼ ਅਸੀਂ ਨਵੇਂ-ਨਵੇਂ ਸਟਾਈਲ ਦੀਆਂ ਦਸਤਾਰਾਂ ਦੀਆਂ ਵੀਡੀਓ ਦਿੰਦੇ ਰਹਿੰਦੇ ਆ, ਇਸ ਲਈ ਸਾਡੇ ਨਾਲ ਜੁੜੇ ਰਹੋ, ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਜਿੱਦਾਂ ਤੁਸੀਂ ਕਰਦੇ ਆ ਰਹੇ ਹੋ। ਦੋਨਾਂ ਪਾਸਿਓਂ ਦੀ ਦੁਮਾਲਾ ਸਾਹਿਬ ਨੂੰ ਚੰਗੀ ਤਰ੍ਹਾਂ ਗਿੱਲਾ ਕਰਨਾ ਹੈ। ਇਹਦੇ ਨਾਲ ਪਾਣੀ ਜਿਹੜਾ ਚੰਗੀ ਤਰ੍ਹਾਂ ਦਸਤਾਰ ਦੇ ਵਿੱਚ ਰਚ ਜਾਵੇਗਾ। ਫਿਰ ਸਟੈਪ ਬਾਏ ਸਟੈਪ ਅਸੀਂ ਇਹਨੂੰ ਸਜਾਉਣਾ ਸ਼ੁਰੂ ਕਰਾਂਗੇ। ਇੱਕ ਸਾਈਡ ਤੋਂ ਫੜ ਲਿਓ, ਜਿੱਧਰੋਂ ਖੁੱਲਾ ਹਿੱਸਾ ਹੋਊਗਾ ਉਧਰੋਂ ਜੀ ਡਾਇਰੈਕਟ ਤੁਸੀਂ ਇੱਕ ਪੱਲਾ ਫੜ ਲੈਣਾ ਹੈ ਇਕੱਠਾ ਕਰਕੇ ਤੇ ਦੂਜਾ ਪੱਲਾ ਕਿਸੇ ਨੂੰ ਫੜਾ ਦੇਣਾ ਹੈ ਤੈਅ ਮਾਰਨ ਲਈ। ਜੇਕਰ ਮੇਰੇ ਵੀਰੋ ਤੁਹਾਨੂੰ ਕਿਸੇ ਵੀ ਸਟਾਈਲ ਦੀ ਦਸਤਾਰ ਦੀ ਵੀਡੀਓ ਚਾਹੀਦੀ ਹੁੰਦੀ ਆ ਤਾਂ ਤੁਸੀਂ ਕਮੈਂਟ ਦੇ ਵਿੱਚ ਕਮੈਂਟ ਕਰ ਸਕਦੇ ਹੋ, ਅਸੀਂ ਧਿਆਨ ਰੱਖਾਂਗੇ ਤੁਹਾਡੇ ਕਮੈਂਟ ਦਾ ਤੇ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਉਹ ਸਟਾਈਲ ਦੀ ਦਸਤਾਰ ਦੀ ਵੀਡੀਓ ਲੈ ਕੇ ਆਉਣ ਦਾ। ਬਟ ਮੇਰੇ ਵੀਰੋ ਉਹੀ ਕਮੈਂਟ ਕਰੋ ਜਿਹੜੀਆਂ ਵੀਡੀਓ ਮੈਂ ਪੋਸਟ ਨਹੀਂ ਕੀਤੀਆਂ ਹੈਗੀਆਂ। ਕਮੈਂਟ ਕਰਨ ਤੋਂ ਪਹਿਲਾਂ ਇੱਕ ਵਾਰੀ ਦੇਖ ਲਿਆ ਕਰੋ ਮੈਂ ਪਹਿਲੇ ਸਤਵੰਜਾ ਦਿਨ ਦੇ ਵਿੱਚ ਕਿਹੜੀ ਕਿਹੜੀ ਵੀਡੀਓ ਪੋਸਟ ਕਰਤੀ ਹੋਈ ਆ, ਉਸ ਹਿਸਾਬ ਨਾਲ ਕਮੈਂਟ ਕਰਿਆ ਕਰੋ। ਦੇਖ ਲਿਆ ਕਰੋ, ਇੱਕ ਵਾਰੀ ਝਾਤੀ ਮਾਰ ਲਿਆ ਕਰੋ ਕਿਹੜੀਆਂ ਵੀਡੀਓ ਮੈਂ ਪੋਸਟ ਕਰ ਚੁੱਕਾ ਹੋਇਆ, ਉਸ ਤੋਂ ਬਾਅਦ ਚੋਂ ਮੈਨੂੰ ਰਿਕਮੈਂਡ ਕਰਿਆ ਕਰੋ। ਉਸ ਤੋਂ ਬਾਅਦ ਚੋਂ ਅਸੀਂ ਗੱਲ ਕਰਦੇ ਹਾਂ ਜੀ ਹੁਣ ਦਸਤਾਰ ਦੀ। ਦੋਨੋਂ ਪੱਲੇ ਇਸ ਤਰ੍ਹਾਂ ਖੋਲ੍ਹ ਲੈਣੇ ਨੇ, ਇਸ ਸਾਈਡ ਤੋਂ ਵੀ ਤੇ ਦੂਜੇ ਪਾਸਿਓਂ ਵੀ। ਇਸ ਤਰ੍ਹਾਂ ਤਹਿ ਮਾਰਨੀ ਆ। ਦੋਨੋਂ ਪੱਲੇ ਤੁਹਾਡੇ ਮੋਟੇ ਹੋਣ, ਇਸ ਲਈ ਅੱਜ ਦੀ ਜਿਹੜੀ ਤਹਿ ਹੋਵੇਗੀ ਥੋੜ੍ਹੀ ਜਿਹੀ ਡਿਫਰੈਂਟ ਵੇ ਨਾਲ ਮਾਰਨੀ ਆ। ਜਿਹੜੀ ਤੁਸੀਂ ਮੇਰੀ ਗੁਰਮੁਖੀ ਦਸਤਾਰ ਦੀ ਵੀਡੀਓ ਦੇਖੀ ਸੀਗੀ ਯੈਲੋ ਕਲਰ ਵਾਲੀ, ਜਿਹਦੇ ਵਿੱਚ ਮੈਂ F ਚੁਹੱਤਰ ਕੱਪੜਾ ਸਜਾਇਆ ਸੀ ਇੱਕ ਦੇ ਦੋ ਦੋ ਪੇਚਾਂ ਦੇ ਵਿੱਚ, ਉੱਦਾਂ ਹੀ ਤੁਸੀਂ ਪੂਣੀ ਕਰਨੀ ਆ, ਪਰ ਪੂਣੀ ਇਹ ਅਲੱਗ ਕੱਪੜਾ ਥੋੜ੍ਹਾ ਧਿਆਨ ਰੱਖਣਾ ਪੈਣਾ ਇਹਦੀ ਪੂਣੀ ਕਰਨ ਵੇਲੇ। ਉਸ ਵੀਡੀਓ ਦਾ ਲਿੰਕ ਵੀ ਮੈਂ ਡਿਸਕ੍ਰਿਪਸ਼ਨ 'ਚ ਦੇ ਦਾਂਗਾ, ਤੁਸੀਂ ਉੱਥੇ ਜਾ ਕੇ ਦੇਖ ਲਿਓ। ਇੱਕ ਵਾਰੀ ਇਹਨੂੰ ਹੋਰ ਫੋਲਡ ਕਰਾਂਗੇ ਇਸ ਤਰੀਕੇ ਨਾਲ ਜਿਹੜੀ ਤੁਹਾਡੀ ਤਹਿ ਵੱਜੇਗੀ। ਹੁਣ ਅਸੀਂ ਇਹਨੂੰ ਸੈਂਟਰ 'ਚ ਦੁਬਾਰਾ ਫੋਲਡ ਕਰਾਂਗੇ, ਉਹਨੂੰ ਧਿਆਨ ਨਾਲ ਦੇਖਿਓ ਤੁਸੀਂ। ਦੇਖੋ ਪੂਣੀ ਦਾ ਬਹੁਤ ਇੰਪੋਰਟੈਂਟ ਰੋਲ ਹੁੰਦਾ ਆ ਇਸ ਦਸਤਾਰ ਦੇ ਵਿੱਚ ਦੋਨੋਂ ਲੜ ਬਰਾਬਰ ਮੋਟੇ ਕਰਨ ਲਈ। ਇਸ ਲਈ ਦੋ ਵਾਰੀ ਫੋਲਡ ਕਰਨ ਤੋਂ ਬਾਅਦ ਚੋਂ ਅਸੀਂ ਦੇਖਿਓ ਇੱਥੇ ਅਲੱਗ ਤਰੀਕੇ ਨਾਲ ਫੋਲਡ ਕਰਾਂਗੇ, ਜਿਹਦੇ ਨਾਲ ਜਿਹੜੇ ਦੋਨੋਂ ਪੱਲੇ ਹੋਣਗੇ ਬਰਾਬਰ ਮੋਟੇ ਹੋਣਗੇ। ਸੈਂਟਰ ਦੇ ਵਿੱਚੋਂ ਪਹਿਲਾਂ ਇਹਦਾ ਸੈਂਟਰ ਬਣਾ ਲੈਣਾ ਹੈ, ਫਿਰ ਜਿੱਥੇ ਸੈਂਟਰ ਬਣਾਇਆ ਉੱਥੋਂ ਹੀ ਦੋਨਾਂ ਸਾਈਡਾਂ ਤੋਂ ਹਾਫ ਹਾਫ ਪੱਲਾ, ਅੱਧਾ ਅੱਧਾ ਪੱਲਾ ਅੰਦਰ ਨੂੰ ਫੋਲਡ ਕਰ ਦੇਣਾ ਦੋਨਾਂ ਸਾਈਡਾਂ ਤੋਂ, ਤੇ ਫਿਰ ਇਹਨੂੰ ਸੈਂਟਰ 'ਚੋਂ ਅੰਦਰ ਨੂੰ ਫੋਲਡ ਕਰ ਦੇਣਾ ਹੈ। ਇਸ ਤਰੀਕੇ ਨਾਲ ਜਿਹੜੇ ਵੀ ਤੁਹਾਡੇ ਦੋਨੋਂ ਪੱਲੇ ਬਣਨਗੇ ਨਾ, ਜਿਨ੍ਹਾਂ ਦੇ ਤੁਸੀਂ ਲੜ ਬਣਾਉਣੇ ਨੇ ਮੂਹਰਲੇ ਹਿੱਸੇ ਤੇ, ਇੱਕ ਦੇ ਦੋ ਲੜ ਬਣਾਉਣੇ ਨੇ, ਇਸ ਲਈ ਕਹਿ ਰਿਹਾ ਤੁਹਾਨੂੰ ਮੈਂ ਬੈਕ ਸਾਈਡ ਤੇ ਇੱਕੋ ਲੜ ਰਹੇਗਾ, ਮੂਹਰਲੇ ਸਾਈਡ ਤੇ ਅਸੀਂ ਇੱਕ ਦੇ ਦੋ ਲੜ ਕੱਢਾਂਗੇ। ਇਸ ਲਈ ਦੋਨੋਂ ਲੜ ਤੁਹਾਡੇ ਮੋਟੇ ਬਰਾਬਰ ਹੋਣੇ ਚਾਹੀਦੇ ਨੇ। ਇਸੇ ਤਰੀਕੇ ਨਾਲ ਫੜ ਲੈਣਾ ਤੇ ਦੂਜੀ ਸਾਈਡ ਤੋਂ ਵੀ ਇਸੇ ਤਰੀਕੇ ਨਾਲ ਤਹਿ ਲਗਾਊਗਾ। ਤੁਹਾਨੂੰ ਕੋਈ ਦੂਜਾ ਬੰਦਾ ਚਾਹੀਦਾ ਹੀ ਚਾਹੀਦਾ ਇਹਦੀ ਤਹਿ ਮਾਰਨ ਦੇ ਲਈ। ਤੇ ਚੰਗੀ ਤਰ੍ਹਾਂ ਦੋਨਾਂ ਪਾਸਿਓਂ ਜੀ ਕੱਪੜਾ ਅੰਦਰ ਤੱਕ ਕਰਦੇ ਹੋਏ ਤੁਸੀਂ ਪੂਣੀ ਕਰਨੀ ਹੈ ਇਹਦੀ, ਹੱਥ ਫੇਰਨਾ ਹੈ, ਇਹਦੇ ਨਾਲ ਤੁਹਾਡੀ ਪੂਣੀ ਹੈ ਜਿਹੜੀ ਟਿਕ ਜਾਵੇਗੀ। ਲਗਭਗ ਜਿੱਦਾਂ ਆਪਾਂ ਪ੍ਰੈਸ ਕਰਦੇ ਹਾਂ ਨਾ, ਉਸੇ ਤਰੀਕੇ ਨਾਲ ਹੱਥ ਫੇਰਨਾ ਕਿ ਇਹਦੇ ਨਾਲ ਪੂਣੀ ਬੈਠ ਜੂਗੀ ਆਪਣੀ ਜਗ੍ਹਾ ਤੇ। ਦੋਨਾਂ ਸਾਈਡਾਂ ਤੋਂ ਇਸ ਤਰੀਕੇ ਨਾਲ ਅੰਦਰ ਨੂੰ ਹੱਥ ਫੇਰ ਕੇ ਕੱਪੜਾ ਚੰਗੀ ਤਰ੍ਹਾਂ ਅੰਦਰ ਤੱਕ ਕਰਨਾ ਹੈ, ਜਿਹਦੇ ਨਾਲ ਲੜ ਤੁਹਾਡਾ ਬਰਾਬਰ ਮੋਟਾ ਹੋਵੇ ਜਿੰਨਾ ਨੀਚਲਾ ਹੈ। ਦੋਨੋਂ ਪੱਲੇ ਇਸੇ ਤਰੀਕੇ ਨਾਲ ਅੰਦਰਲੇ ਪਾਸੇ ਹੱਥ ਫੇਰ ਕੇ ਤੁਸੀਂ ਮੋਟੇ ਕਰਨੇ ਆ ਪੱਲੇ। ਧਿਆਨ ਰੱਖਿਓ ਕੋਈ ਵੀ ਪੱਲਾ ਤੁਹਾਡਾ ਪਤਲਾ ਨਾ ਰਹਿ ਜਾਵੇ। ਇਸ ਲਈ ਮੈਂ ਤੁਹਾਨੂੰ ਕਹਿ ਰਿਹਾ ਸੀਗਾ ਵੀਡੀਓ ਨੂੰ ਸਕਿਪ ਨਾ ਕਰਿਓ, ਸਾਰੀ ਜਾਣਕਾਰੀ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਸਮਝਾਵਾਂਗੇ ਅਸੀਂ ਸਟੈਪ ਬਾਏ ਸਟੈਪ, ਤੁਸੀਂ ਵੀ ਕਿਸ ਤਰੀਕੇ ਨਾਲ ਸਜਾ ਸਕਦੇ ਹੋ ਕੋਈ ਵੀ ਚੀਜ਼। ਇਹਦੇ ਨਾਲ ਤੁਸੀਂ ਇੱਕ ਦੇ ਦੋ ਦੋ ਪੇਚਾਂ ਵਾਲੀ ਗੁਰਮੁਖੀ ਦਸਤਾਰ ਵੀ ਸਜਾ ਸਕਦੇ ਹੋ ਤੇ ਦੁਮਾਲਾ ਸਾਹਿਬ ਵੀ ਸਜਾ ਸਕਦੇ ਹੋ। ਦੁਮਾਲਾ ਸਾਹਿਬ ਸਜਾਉਣ ਵੇਲੇ ਤੁਹਾਨੂੰ ਅਲੱਗ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਤੇ ਗੁਰਮੁਖੀ ਦਸਤਾਰ ਸਜਾਉਣ ਵੇਲੇ ਅਲੱਗ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ। ਦੁਮਾਲਾ ਸਾਹਿਬ ਦੇ ਵਿੱਚ ਅਸੀਂ Bunga sahib ਸਜਾਉਂਦੇ ਹੁੰਦੇ ਵੱਡਾ, ਤੇ ਦਸਤਾਰ ਦੇ ਵਿੱਚ ਆਪਾਂ Bunga sahib ਨਹੀਂ ਸਜਾਉਂਦੇ ਆ, ਇਸ ਲਈ ਉਹਦੇ ਵਿੱਚ ਥੋੜ੍ਹੀ ਜਿਹੀ ਅੜਚਨ ਘੱਟ ਆਉਂਦੀ ਹੁੰਦੀ ਆ। ਇਹਦੇ ਵਿੱਚ ਤੁਹਾਨੂੰ ਥੋੜ੍ਹੀ ਜਿਹੀ ਅੜਚਨ ਆ ਸਕਦੀ ਹੈ, ਇਸ ਲਈ ਮੈਂ ਤੁਹਾਨੂੰ ਰਿਪੀਟ ਕਰਦਾ ਹੁੰਦਾ ਵੀਡੀਓ ਨੂੰ ਸਕਿਪ ਨਾ ਕਰਿਓ, ਸਾਰੀ ਵੀਡੀਓ ਦੇਖਿਓ। ਥੋੜ੍ਹਾ ਇੱਥੋਂ ਜੀ ਮੈਂ ਫਾਸਟ ਫੋਰਵਰਡ ਕਰਤਾ ਸੀਗਾ ਕਿ ਪੂਣੀ ਉਸੇ ਤਰੀਕੇ ਨਾਲ ਕਰਨੀ ਆ, ਬਸ ਅੱਗੇ ਅੱਗੇ ਜਾ ਕੇ ਤੁਸੀਂ ਪੂਣੀ ਫੜਨੀ ਆ ਇਸੇ ਤਰੀਕੇ ਨਾਲ। ਸਾਰੀ ਹੀ ਪੂਣੀ ਦੀ ਤੁਸੀਂ ਇਸੇ ਤਰੀਕੇ ਨਾਲ ਤਹਿ ਮਾਰਦੇ ਹੋਏ ਅੱਗੇ ਤੱਕ ਆਉਣਾ ਆ, ਜਦ ਤੱਕ ਪੂਣੀ ਪ੍ਰੋਪਰ ਕੰਪਲੀਟ ਨਹੀਂ ਹੋ ਜਾਂਦੀ। ਆਹ ਦੇਖੋ ਆਪਣੀ ਪੂਣੀ ਬਰਾਬਰ ਆ ਦੋਨਾਂ ਸਾਈਡਾਂ ਤੋਂ। ਧਿਆਨ ਰੱਖਿਓ ਕਿ ਆਪਣੀ ਪੂਣੀ ਬਰਾਬਰ ਹੋਵੇ ਤੇ ਦੋਨੋਂ ਲੜ ਬਰਾਬਰ ਹੀ ਮੋਟੇ ਹੋਣ। ਪੂਣੀ ਆਪਣੀ ਕੰਪਲੀਟ ਆ, ਧਿਆਨ ਨਾਲ ਰੱਖਿਓ ਕਿਤੇ ਤੈਅ ਖੁੱਲ੍ਹ ਨਾ ਜਾਵੇ। ਹੁਣ ਤੁਹਾਨੂੰ ਅਸੀਂ Bunga sahib ਸਜਾ ਕੇ ਦਿਖਾਵਾਂਗੇ ਤੇ ਹੁਣ ਗੱਲ ਕਰਾਂਗੇ ਕਿਹੜਾ ਕੱਪੜਾ ਕਿੰਨੇ ਮੀਟਰ ਦਾ ਸੀ। ਜਿਹੜਾ ਅਸੀਂ ਨੀਲੇ ਰੰਗ ਦਾ Bunga sahib ਸਜਾ ਰਹੇ ਹਾਂ, ਇਹ ਵੀ ਸੰਪੂਰਨ ਹੀ ਹੈ, ਸਾਢੇ ਤਿੰਨ ਮੀਟਰ ਦਾ ਇਹ। ਓਕੇ ਜੀ, ਇਹਨੂੰ ਦੋਹਰਾ ਕਰ ਲਵਾਂਗੇ, ਗਿੱਲਾ ਨਹੀਂ ਕੀਤਾ ਸੀ, ਐਜ਼ it is ਸਜਾ ਕੇ ਦਿਖਾ ਦੇਣਾ ਤੁਹਾਨੂੰ। ਦੋਹਰਾ ਕਰਕੇ ਪਿੱਛੋਂ ਜੀ ਕੇਸਾਂ ਦੇ ਉੱਪਰੋਂ ਘੁਮਾ ਕੇ ਅਸੀਂ ਜਿੰਨੇ ਤੁਹਾਡੇ ਕੇਸ ਲੰਬੇ ਨੇ ਉਹ ਤੋਂ ਥੋੜ੍ਹਾ ਜਿਹਾ ਜ਼ਿਆਦਾ ਲੰਬਾ ਕੱਪੜਾ ਛੱਡ ਲੈਣਾ ਆ, ਕਿਉਂਕਿ ਕੇਸ ਚੰਗੀ ਤਰ੍ਹਾਂ ਅੰਦਰ ਲਪੇਟ ਜਾਣੇ ਚਾਹੀਦੇ ਨੇ, ਜਿਹੜੇ ਕਿ ਬਾਹਰ ਨਾ ਆਉਣ। ਓਕੇ ਮੇਰੇ ਵੀਰੋ, ਤੇ ਇਸ ਤਰ੍ਹਾਂ ਕੱਪੜੇ ਦੇ ਅੰਦਰ ਕਰਕੇ ਕੇਸਾਂ ਨੂੰ ਐਂਡ ਸੈਂਟਰ ਦੇ ਵਿੱਚ Bunga sahib ਸਜਾਉਣਾ ਸ਼ੁਰੂ ਕਰਨਾ ਆ। ਕੋਸ਼ਿਸ਼ ਕਰਿਓ Bunga sahib ਆਪਣਾ ਥੋੜ੍ਹਾ ਜਿਹਾ ਪਿੱਛੇ ਨੂੰ ਹੋਵੇ, ਥੋੜ੍ਹਾ ਜਿਹਾ ਸਿਰ ਦੇ ਪਿਛਲੇ ਹਿੱਸੇ ਤੇ, ਤਾਂ ਜੋ ਦੁਮਾਲਾ ਸਾਹਿਬ ਦੀ ਸ਼ੇਪ ਆ ਜਿਹੜੀ ਅੱਜ ਥੋੜ੍ਹੀ ਜਿਹੀ ਤੁਹਾਨੂੰ ਡਿਫਰੈਂਟ ਸਜਾ ਸਕੀਏ ਅਸੀਂ। ਦੇਖੋ ਜਦੋਂ ਵੀ ਮੈਂ ਤੁਹਾਨੂੰ ਦੁਮਾਲਾ ਸਾਹਿਬ ਦੀ ਸ਼ੇਪ ਦਿੰਦਾ, ਕੋਈ ਵੀ ਦਸਤਾਰ ਹੋਵੇ, ਦੁਮਾਲਾ ਸਾਹਿਬ ਹੋਵੇ, ਕੋਸ਼ਿਸ਼ ਕਰਦਾ ਹਾਂ ਤੁਹਾਨੂੰ ਕੁਝ ਅਲੱਗ ਤੋਂ ਦੇਣ ਦਾ। ਜਿੰਨੇ ਵੀ ਅੱਜ ਤੱਕ ਮੈਂ Bunga sahib ਤੁਹਾਨੂੰ ਸਜਾ ਕੇ ਦਿਖਾਇਆ ਦੁਮਾਲਾ ਸਾਹਿਬ ਦੇ ਵਿੱਚ, ਉਹਨਾਂ ਦੇ ਵਿੱਚ ਤੁਹਾਨੂੰ Bunga sahib ਵੀ ਅਲੱਗ ਤਰੀਕੇ ਨਾਲ ਸਜਾ ਕੇ ਦਿਖਾਇਆ ਮੈਂ। ਤੇ ਹੁਣ ਗੱਲਬਾਤ ਕਰਦੇ ਹਾਂ, ਕੰਘਾ ਸਾਹਿਬ ਵੀ ਅਸੀਂ ਵਿੱਚ ਰੱਖਤਾ ਹੈ ਜੀ ਨਾਲ, ਜਦੋਂ ਆਪਾਂ ਜੂੜੇ ਨੂੰ ਆਲੇ ਦੁਆਲੇ ਲਪੇਟਿਆ। ਮੈਂ ਪਿੱਛੇ ਥੋੜ੍ਹੀ ਦੇਰ ਪਹਿਲਾਂ ਕੰਘਾ ਸਾਹਿਬ ਰੱਖਿਆ, ਤੁਸੀਂ ਧਿਆਨ ਨਾਲ ਪਿੱਛੇ ਕਰਕੇ ਵੀਡੀਓ ਦੇਖ ਲਿਓ। ਤੇ ਹੁਣ ਬਾਕੀ ਬਚਦੇ ਪੱਲੇ ਨੂੰ ਤੁਸੀਂ ਜੂੜਾ ਸਾਹਿਬ ਦੇ ਦੁਆਲੇ ਇਸ ਤਰ੍ਹਾਂ ਲਪੇਟਣਾ ਸ਼ੁਰੂ ਕਰ ਦੇਣਾ ਆ ਤੇ ਦੋਹਰਾ ਕਰ ਲੈਣਾ ਪੱਲੇ ਨੂੰ। ਤੇ ਗ੍ਰਿਪ ਨੂੰ ਜ਼ਿਆਦਾ ਮਜ਼ਬੂਤ ਕਰਨ ਲਈ ਤੁਸੀਂ ਇੱਕ ਸਾਈਡ ਤੇ ਸਾਂਝਾ ਹਿੱਸਾ ਰੱਖਣਾ ਥੱਲੜੇ ਪਾਸੇ। ਪਹਿਲਾਂ ਤਾਂ ਜੂੜੇ ਦੇ ਦੁਆਲੇ ਚੰਗੀ ਤਰ੍ਹਾਂ ਕੱਸ ਕੇ ਲਪੇਟ ਲਿਓ, ਇਹਨਾਂ ਤੁਹਾਡਾ ਬੇਸ ਆ ਜਿਹੜਾ ਜ਼ਿਆਦਾ ਮਜ਼ਬੂਤ ਹੋ ਜਾਏਗਾ। ਹੁਣ ਤੁਸੀਂ ਦੇਖੋ ਖੁੱਲ੍ਹਾ ਹਿੱਸਾ ਕੋਸ਼ਿਸ਼ ਕਰਨੀ ਹੈ ਉੱਪਰਲੇ ਪਾਸੇ ਤੇ ਰੱਖਣ ਦੀ ਤੇ ਬੰਦ ਹਿੱਸਾ ਥੱਲੇ ਰੱਖਣ ਦੀ ਕੋਸ਼ਿਸ਼ ਕਰਨੀ ਹੈ। ਤੇ ਪਹਿਲਾਂ ਇੱਕ ਪੱਲਾ ਲੈਣਾ, ਆ ਦੇਖੋ ਮੱਥੇ ਦੇ ਉੱਪਰੋਂ ਲਪੇਟਣਾ ਹੈ, ਇਹਨੂੰ ਟਾਈਟ ਕਰਕੇ ਲਪੇਟਿਓ। ਇਹਨਾਂ ਨਾਲ ਜਿਹੜਾ ਤੁਹਾਡਾ ਗ੍ਰਿਪ ਆ, ਮਤਲਬ ਕਿ ਮਜ਼ਬੂਤੀ ਆ, ਉਹ ਸਿਰ ਦੇ ਦੁਆਲੇ ਬਣਨੀ ਸ਼ੁਰੂ ਹੋ ਜਾਣੀ ਆ। ਉੱਪਰਲੇ ਪਾਸੇ ਖੁੱਲ੍ਹੇ ਪੱਲੇ ਛੱਡ ਕੇ ਤੁਸੀਂ ਧਿਆਨ ਰੱਖਣਾ Bunga sahib ਆਪਣੀ ਜਗ੍ਹਾ ਤੇ ਟਿਕਿਆ ਰਵੇ, ਟਾਈਟ ਰਵੇ, ਤੇ ਇਸ ਜਗ੍ਹਾ ਤੋਂ ਕੱਪੜੇ ਦੇ ਉੱਪਰੋਂ ਘੁਮਾ ਕੇ ਤੁਸੀਂ Bunga sahib ਨੂੰ ਟਾਈਟ ਕਰ ਲੈਣਾ ਹੈ। ਮੱਥੇ ਦੇ ਦੁਆਲੇ ਲਪੇਟਣ ਦਾ ਹੁਣ ਇਹ ਫਾਇਦਾ ਹੋਊਗਾ ਸਾਨੂੰ ਕਿ Bunga sahib ਨੂੰ ਸਪੋਰਟ ਮਿਲੂਗੀ ਤੇ ਇਹਦੇ ਨਾਲ Bunga sahib ਵੀ ਟਾਈਟ ਰਹੇਗਾ ਉੱਪਰਲੇ ਹਿੱਸੇ ਤੋਂ, ਤੇ ਇਹਨਾਂ Bunga sahib ਹੋਰ ਉੱਚਾ ਹੋ ਜਾਂਦਾ ਇਸ ਤਰੀਕੇ ਨਾਲ ਜਦੋਂ ਆਪਾਂ ਲਪੇਟਦੇ ਹਾਂ।
ਤੇ ਦੋਨੋਂ ਪੱਲੇ ਉੱਪਰ ਛੱਡ ਕੇ ਐਦਾਂ ਪੱਲੇ ਖੋਲ੍ਹਦੇ ਹੋਏ ਜਾਣਾ ਆ, ਤੇ ਜਦ ਤੱਕ ਪੱਲਾ ਖਤਮ ਨਹੀਂ ਹੁੰਦਾ ਉਦ ਤੱਕ ਤੁਸੀਂ ਇਸੇ ਤਰੀਕੇ ਨਾਲ ਖੋਲ੍ਹ ਕੇ ਹੀ ਪੱਲੇ ਲਗਾਉਣੇ ਆ ਸਾਰੇ। ਜਿੱਦਾਂ ਤੁਹਾਨੂੰ ਦਿਖਾ ਰਿਹਾ ਤੁਸੀਂ ਵੀ ਇਸੇ ਤਰੀਕੇ ਨਾਲ ਹੂਬਹੂ ਕਰਨਾ ਆ। ਇਹ Bunga sahib ਤੁਸੀਂ ਕਿਸੇ ਵੀ ਪ੍ਰਕਾਰ ਦੇ ਦੁਮਾਲਾ ਸਾਹਿਬ ਦੇ ਨੀਚੇ ਸਜਾ ਸਕਦੇ ਹੋ ਤੇ ਅਖੀਰ ਤੇ ਜਾ ਕੇ ਪੱਲੇ ਨੂੰ ਅੰਦਰ ਕਰ ਦੇਣਾ ਪਿੱਛੋਂ ਜੀ। ਦੇਖੋ, ਜਿਹੜੇ ਮੈਂ ਅੱਜ ਤੱਕ ਦੁਮਾਲਾ ਸਾਹਿਬ ਸਜਾ ਕੇ ਦਿਖਾਇਆ ਤੁਹਾਨੂੰ, ਸਿੰਪਲ ਦੁਮਾਲਾ ਸਾਹਿਬ ਵੀ ਸਜਾ ਕੇ ਦਿਖਾਇਆ ਚੰਦ ਤੋੜੇ ਵਾਲਾ, ਤੇ ਕੁੜੀਆਂ ਲਈ ਵੀ ਦੁਮਾਲਾ ਸਾਹਿਬ ਸਜਾ ਕੇ ਦਿਖਾਇਆ ਵੀ ਸ਼ੇਪ, ਤੇ ਮੈਂ ਕਲਰਫੁਲ ਦੁਮਾਲਾ ਸਾਹਿਬ ਵੀ ਸਜਾ ਕੇ ਦਿਖਾਇਆ। ਉਹਨਾਂ ਦੇ ਲਿੰਕ ਵੀ ਮੈਂ ਡਿਸਕ੍ਰਿਪਸ਼ਨ 'ਚ ਦੇ ਦਾਂਗਾ, ਤੁਸੀਂ ਦੇਖ ਲਿਓ। ਕਿਉਂਕਿ ਬੀਬੀਆਂ ਲਈ ਮੈਂ ਅਲੱਗ ਤੋਂ ਜਿਹੜਾ ਦੁਮਾਲਾ ਸਾਹਿਬ ਸਜਾ ਕੇ ਦਿਖਾਇਆ ਸੀ, ਉਹਦੇ ਵਿੱਚ ਮੈਂ ਵੀ ਸ਼ੇਪ ਦੁਮਾਲਾ ਸਾਹਿਬ ਬੰਨਿਆ ਸੀਗਾ। ਤੇ ਹੁਣ Bunga sahib ਨੂੰ ਕੰਪਲੀਟ ਕਰਦੇ ਹੋਏ ਬਾਕੀ ਪੱਲੇ ਨੂੰ ਨੀਚੇ ਕਰਕੇ ਅਖੀਰਲੇ ਪੱਲੇ ਨੂੰ ਉੱਪਰੋਂ ਘੁਮਾ ਕੇ ਪਿੱਛੇ ਦੇ ਦੇਣਾ ਆ। ਇਹਦੇ ਨਾਲ ਪਿੱਛੇ ਤੱਕ ਸਾਰਾ ਹੀ ਢਿੱਲਾ ਮੱਠਾ ਕੱਪੜਾ ਚੱਲ ਜਾਏਗਾ। ਇਹਦੇ ਉੱਪਰੋਂ ਤੁਸੀਂ ਕੋਈ ਵੀ ਐਕਸਟਰਾ ਕੱਪੜਾ ਜਿਹੜਾ ਬੰਨ੍ਹ ਸਕਦੇ ਹੋ, ਜਿੰਨਾ Bunga sahib ਹੋਰ ਟਾਈਟ ਹੋ ਜਾਵੇ। ਤੇ ਅਖੀਰਲੇ ਪੱਲੇ ਨੂੰ ਪਿੱਛੋਂ ਜੀ ਅੰਦਰ ਨੂੰ ਕਰ ਦੇਵਾਂਗੇ। ਤੇ ਹੁਣ ਅਸੀਂ ਅੱਸੀ ਸੈਂਟੀਮੀਟਰ ਦਾ ਜਿਹੜਾ ਪਟਕਾ ਹੁੰਦਾ ਸਜਾਨੇ ਆਪਾਂ ਨੋਰਮਲ ਦਸਤਾਰ ਦੇ ਨੀਚੇ, ਉਹਨੂੰ Bunga sahib ਦੇ ਉੱਪਰੋਂ ਕਰ ਦੇਵਾਂਗੇ ਇੱਕ ਵਾਰੀ ਲਪੇਟ ਕੇ। ਲਪੇਟ ਕੇ ਪਿੱਛੇ ਇੱਕ ਗੱਠ ਮਾਰਾਂਗੇ। ਇਹਦੇ ਨਾਲ Bunga sahib ਥੋੜ੍ਹਾ ਆਪਣਾ ਟਾਈਟ ਹੋ ਜਾਵੇਗਾ ਤੇ ਜਿਹੜੀ ਗੁਲਾਈ ਹੋਏਗੀ ਉਹ ਬਣੀ ਰਹੇਗੀ Bunga sahib ਦੀ। ਦੇਖੋ, ਮੈਂ ਤੁਹਾਨੂੰ ਕਿਹਾ ਸੀ ਨਾ ਟੋਟਲ ਬਾਰਾਂ ਮੀਟਰ ਦੇ ਕਰੀਬ ਦੀ ਲੈਂਥ ਹੋਏਗੀ ਦੁਮਾਲਾ ਸਾਹਿਬ ਦੀ। ਅੱਠ ਮੀਟਰ ਦਾ ਆਪਣਾ ਦੁਮਾਲਾ ਸਾਹਿਬ, ਸਾਢੇ ਤਿੰਨ ਮੀਟਰ ਦਾ ਆਪਣਾ Bunga sahib ਤੇ ਅੱਸੀ ਸੈਂਟੀਮੀਟਰ ਦਾ ਆਪਣਾ ਇਹ ਪਰਨਾ ਆ। ਤੇ ਗੱਲ ਇੱਦਾਂ ਆ ਕਿ ਇਹ ਲਗਭਗ ਬਾਰਾਂ ਤੋਂ ਥੋੜ੍ਹਾ ਉੱਪਰ ਬਣਦਾ ਆ ਇਹ, ਤੇ ਮੈਂ ਬਾਰਾਂ ਹੀ ਲਿਖਿਆ ਇੱਥੇ, ਤੇ ਇਸ ਗੱਲ ਨੂੰ ਤੁਸੀਂ ਆਪਣੇ ਅਕੋਰਡਿੰਗ ਸਜਾ ਸਕਦੇ ਹੋ। ਓਕੇ ਮੇਰੇ ਵੀਰੋ, ਤੇ ਹੁਣ ਗੱਲਬਾਤ ਕਰਦੇ ਹਾਂ ਜੀ ਆਪਣੇ Bunga sahib ਦੀ। ਪਿੱਛੋਂ ਜੀ ਤੁਸੀਂ ਥੋੜ੍ਹਾ ਜਿਹਾ ਪੱਲੇ ਨੂੰ ਖਿੱਚ ਕੇ ਅੰਦਰ ਲਾ ਦੇਣਾ ਹੈ। ਉੱਪਰੋਂ ਹੀ ਦੇਖੋ Bunga sahib ਦੀ ਫਿਨਿਸ਼ਿੰਗ ਕਿੰਨੀ ਜ਼ਿਆਦਾ ਵਧੀਆ ਆ ਗਈ, ਤੇ ਇਹ Bunga sahib ਆਪਣੇ ਸਿਰ ਨਾਲ ਪੂਰੀ ਤਰ੍ਹਾਂ ਗ੍ਰਿਪ ਦੇ ਵਿੱਚ ਰਹੇਗਾ, ਟਾਈਟ ਰਹੇਗਾ। ਹੁਣ ਅਸੀਂ Dumalla sahib ਸਜਾਉਣਾ ਸ਼ੁਰੂ ਕਰਨਾ ਹੈ। ਪਹਿਲੇ ਪੱਲੇ ਨੂੰ ਤੁਸੀਂ ਥੋੜ੍ਹਾ ਜਿਹਾ ਖੋਲ੍ਹਣਾ ਪੈਣਾ ਤੁਹਾਨੂੰ, ਕਿਉਂਕਿ ਆਪਾਂ ਸਿਰ ਨੂੰ ਢੱਕ ਦੇਣਾ ਸਟਾਰਟਿੰਗ ਦੇ ਵਿੱਚ। ਸਿਰ ਨੂੰ ਆਪਾਂ ਡਬਲ ਢੱਕਣਾ ਹੈ, ਇਸ ਲਈ ਤੈਂ ਉਨੀ ਕੀ ਖੋਲ੍ਹਿਓ ਕਿ ਆਪਣਾ ਡਬਲ ਕੱਪੜਾ ਰਵੇ ਸਾਡੇ ਕੋਲ, ਤੇ ਕੋਈ ਵੀ ਹਿੱਸਾ ਅੱਗੇ ਜਾਂ ਪਿੱਛੇ ਰੱਖ ਲਿਓ ਕਿ ਤੁਹਾਡੀ ਤੈਂ ਖੁੱਲੇ ਨਾ। ਜਿੱਥੋਂ ਤੈਂ ਨਾ ਖੁੱਲੇ ਉੱਥੋਂ ਜੀ ਲੜ ਫੜ ਲੈਣਾ ਸੱਜੇ ਹੱਥ ਤੋਂ, ਜਾਂ ਤੁਸੀਂ ਚੁੰਡੀ ਵੀ ਲਗਾ ਸਕਦੇ ਹੋ ਉੱਥੇ ਕਿ ਤੁਹਾਡਾ ਲੜ ਨਾ ਖੁੱਲੇ ਸੱਜੇ ਪਾਸਿਓਂ। ਇਸ ਤਰੀਕੇ ਨਾਲ ਤੁਸੀਂ ਜਿੰਨੀ ਕੁ ਲੋੜ ਆ ਉਨੇ ਕੁ ਬਾਕੀ ਕੱਪੜੇ ਨੂੰ ਅੰਦਰ ਫੋਲਡ ਕਰਕੇ ਪਹਿਲੀ ਕੋਰਨਰ ਨੂੰ ਪਿੱਛੇ ਕਰ ਦੇਣਾ ਹੈ ਤੇ ਦੂਜੀ ਕੋਰਨਰ ਨੂੰ ਇਹਦੇ ਉੱਪਰੋਂ ਲਿਆ ਕੇ ਇਹਦੇ ਪਹਿਲੇ ਪੱਲੇ ਦੇ ਨੀਚੇ ਕਰ ਦੇਣਾ ਹੈ। ਟਾਈਟ ਰੱਖਿਓ ਤਾਂ ਜੋ ਤੁਹਾਡਾ Dumalla sahib ਆਪਣੀ ਜਗ੍ਹਾ ਤੇ ਟਿਕਿਆ ਰਵੇ, ਬੇਸ ਪ੍ਰੋਪਰ ਬਣਿਆ ਰਵੇ। ਪੱਲੇ ਦੋਨੋਂ ਧਿਆਨ ਨਾਲ ਫੜ ਕੇ ਰੱਖਿਓ, ਸੱਜੇ ਪਾਸੇ ਵਾਲਾ ਪੱਲਾ ਖੁੱਲੇ ਨਾ, ਕਿਉਂਕਿ ਆਪਾਂ ਚੁੰਡੀ ਨਹੀਂ ਲਗਾਈ ਹੋਈ, ਕੋਈ ਵੀ ਐਕਸਟਰਾ ਉਹਨੂੰ ਪਕੜ ਨਹੀਂ ਦਿੱਤੀ ਹੋਈ। ਤੁਸੀਂ ਚਾਹੋ ਤਾਂ ਚੁੰਡੀ ਲਗਾ ਕੇ ਰੱਖ ਸਕਦੇ ਸੀਗੇ ਇਸ ਪੱਲੇ ਨੂੰ। ਪਹਿਲੇ ਪੱਲੇ ਨੂੰ ਐਜ਼ it is ਇੱਕ ਵਾਰੀ ਘੁਮਾ ਦੇਣਾ ਆ ਤਾਂ ਜੋ ਆਪਣਾ ਜਿਹੜਾ ਸਿਰ ਢਕਿਆ ਹੋਇਆ ਇਹਨੂੰ ਆਪਾਂ ਚੰਗੀ ਤਰ੍ਹਾਂ ਟਾਈਟ ਕਰ ਦਈਏ। ਹੁਣ ਜਿਹੜਾ ਰਾਈਟ ਸਾਈਡ ਤੋਂ ਅਸੀਂ ਪਹਿਲਾ ਪੱਲਾ ਲੈ ਕੇ ਆਣਾ, ਐਨ ਉੱਪਰੋਂ ਲੈ ਕੇ ਆਣਾ ਘੁਮਾ ਕੇ, ਜਿੰਨਾ ਸੱਜੇ ਪਾਸੇ ਜਦੋਂ ਆਪਾਂ ਦਿਖਾਵਾਂਗੇ ਨਾ Dumalla sahib ਅਖੀਰ ਤੇ, ਉਦੋਂ ਤੁਹਾਨੂੰ ਸਮਝ ਆਊਗਾ ਕਿ ਆਪਾਂ ਇੱਧਰੋਂ ਜੀ ਵੀ ਸ਼ੇਪ ਬਣਾ ਲੈਣਾ ਉੱਪਰੋਂ Dumalla sahib ਨੂੰ। ਪਹਿਲੇ ਪੱਲੇ ਦੇ ਅਸੀਂ ਦੋ ਲੜ ਬਣਾ ਲੈਣੇ ਆ, ਨਿਚਲੇ ਪੱਲੇ ਦੇ ਵੀ ਤੇ ਉੱਪਰਲੇ ਪੱਲੇ ਦੇ ਵੀ। ਇਹਨੂੰ ਆਪਾਂ ਕੰਨ ਪੂਰਾ ਢੱਕਦੇ ਹੋਏ ਪੱਲੇ ਨੂੰ ਲਗਾਉਣਾ ਆ। ਦੋ ਲੜ ਇਸ ਲਈ ਬਣਾ ਰਹੇ ਆ ਕਿਉਂਕਿ ਇਹਦੇ ਦੋ ਲੜ ਵਧੀਆ ਬਣ ਜਾਣੇ ਸੀਗੇ। ਦੋਨੋਂ ਹੀ ਲੜ ਤੁਹਾਡੇ ਬਰਾਬਰ ਮੋਟੇ ਹੋਣਗੇ, ਪਲੱਸ ਪਿੱਛੋਂ ਜੀ ਘੁਮਾ ਕੇ ਰੱਖਣੇ ਆ। ਤੈਂ ਲੱਗੀ ਹੋਈ ਆ ਤਾਂ ਤੁਹਾਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ ਹੈਗੀ ਦੋ ਲੜ ਬਣਾਉਣ ਦੇ ਵਿੱਚ।
ਪਿੱਛੇ ਤੱਕ ਲੜ ਨੂੰ ਟਾਈਟ ਲਾਣਾ ਆ ਤੇ ਪਿੱਛੋਂ ਜੀ ਲੜ ਨੂੰ ਘੁਮਾ ਕੇ ਇਸ ਤਰੀਕੇ ਨਾਲ ਲੈ ਕੇ ਆਉਣਾ ਹੈ। ਜਿਸ ਗ੍ਰਿਪ ਨਾਲ ਤੁਹਾਡੇ ਲੜ ਖੱਬੇ ਪਾਸੇ ਹੋ ਗਏ ਆ, ਉਸੇ ਗ੍ਰਿਪ ਨਾਲ ਹੀ ਸੱਜੇ ਪਾਸੇ ਆਉਣੇ ਚਾਹੀਦੇ ਨੇ। ਇਸ ਲੜ ਦੇ ਵੀ ਤੁਸੀਂ ਦੋ ਲੜ ਬਣਾਉਣੇ ਆ। ਨੀਚਲੇ ਲੜ ਨੂੰ ਥੋੜ੍ਹਾ ਜਿਹਾ ਨੀਚੇ ਤੱਕ ਖੋਲ੍ਹ ਲਿਓ ਤੇ ਜਿੰਨਾ ਕੰਨ ਖੱਬੇ ਪਾਸਿਓਂ ਢੱਕਿਆ ਉਨਾ ਹੀ ਕੰਨ ਖੱਬੇ ਪਾਸਿਓਂ ਢੱਕ ਲਿਓ। ਦੋਨੇ ਅੱਖਾਂ ਵੀ ਤੁਸੀਂ ਬਰਾਬਰ ਢੱਕਣੀਆਂ ਨੇ ਤੇ ਲੜ ਤੁਸੀਂ ਹਮੇਸ਼ਾ ਖਿੱਚ ਕੇ ਲਾਣਾ ਆ। ਪਹਿਲਾਂ ਇੱਕ ਵੀ ਬਣਾ ਲਿਓ ਸੈਂਟਰ ਦੇ ਵਿੱਚ ਤੇ ਦੇਖੋ ਇੱਕ ਤਰ੍ਹਾਂ ਐਕਸ ਬਣ ਗਿਆ ਨਾ, ਇਹ ਐਨ ਸੈਂਟਰ ਦੇ ਵਿੱਚ ਬਣਨਾ ਚਾਹੀਦਾ ਆ ਤੇ ਉੱਪਰਲੇ ਪਾਸੇ ਦੁਮਾਲਾ ਸਾਹਿਬ ਦੀ ਵੀ ਬਣਨੀ ਚਾਹੀਦੀ ਆ। ਢਿੱਲਾ ਮੱਠਾ ਕੱਪੜਾ ਤੁਸੀਂ ਸਿਰ ਵਾਲੇ ਹਿੱਸੇ ਤੋਂ ਇਸ ਤਰੀਕੇ ਨਾਲ ਅੰਦਰ ਕਰ ਦਿਓ ਤੇ ਜਿਹੜਾ ਕੱਪੜਾ ਇਹਨੂੰ ਅੰਦਰ ਖਿੱਚ ਲਿਓ। ਇਹਨੂੰ ਅਸੀਂ ਬਾਅਦ ਦੇ ਵਿੱਚ ਤੁਹਾਨੂੰ ਸਹੀ ਕਰਕੇ ਦਿਖਾ ਦੇਵਾਂਗੇ। ਪਹਿਲਾਂ ਅਸੀਂ ਧਿਆਨ ਦੇਣਾ ਦੁਮਾਲਾ ਸਾਹਿਬ ਨੂੰ ਸਜਾਉਣ ਲਈ। ਹੁਣ ਪਿਛਲੇ ਹਿੱਸੇ ਤੋਂ ਅਸੀਂ ਦੇਖੋ ਕੱਪੜੇ ਨੂੰ ਚੰਗੀ ਤਰ੍ਹਾਂ ਅੰਦਰ ਕਰਤਾ ਹੋਇਆ, ਕੋਈ ਵੀ ਆਪਣਾ ਸਿਰ ਨੰਗਾ ਨਹੀਂ ਹੈਗਾ ਕਿਸੇ ਵੀ ਹਿੱਸੇ ਤੋਂ। ਸਿਰ ਨੂੰ ਪਹਿਲਾਂ ਢੱਕਣ ਦਾ ਇਹ ਫਾਇਦਾ ਕਿ ਤੁਹਾਨੂੰ ਲੜ ਖੋਲ੍ਹਣ ਦੀ ਕੋਈ ਲੋੜ ਨਹੀਂ ਹੈਗੀ, ਹੁਣ ਕੋਈ ਵੀ ਲੜ ਦਓਗੇ ਤੁਸੀਂ। ਹੁਣ ਅਸੀਂ ਇੱਕ ਵਾਰੀ ਹੋਰ ਘੁਮਾਉਣਾ ਇਸੇ ਤਰੀਕੇ ਨਾਲ, ਇਹਦੇ ਨਾਲ ਤੁਹਾਡੇ ਚਾਰ ਲੜ ਬਣਨਗੇ, ਇਹਦੇ ਨਾਲ ਤੁਹਾਡੇ ਚਾਰ ਲੜ ਬਣ ਜਾਣਗੇ। ਇਸ ਲੜ ਨੂੰ ਵੀ ਖੋਲ੍ਹਣਾ ਆ ਤੇ ਦੋ ਪੱਲੇ ਚੰਗੀ ਤਰ੍ਹਾਂ ਬਣਾਉਣੇ ਨੇ। ਜੇ ਤੁਹਾਨੂੰ ਲੱਗੇ ਕੋਈ ਲੜ ਪਤਲਾ ਹੋ ਗਿਆ ਆ ਤਾਂ ਉਹਨੂੰ ਇੱਕ ਵਾਰੀ ਅੰਦਰ ਫੋਲਡ ਕਰ ਲਿਓ, ਇਹਦੇ ਨਾਲ ਤੁਹਾਡੀ ਪੂਣੀ ਤੇ ਕੋਈ ਅਸਰ ਨਹੀਂ ਪਏਗਾ, ਬਸ ਥੋੜ੍ਹੀ ਜਿਹੀ ਘੁੰਮੂਗੀ ਤੁਹਾਡੀ ਪੂਣੀ। ਮੈਨੂੰ ਲੱਗਾ ਸੀ ਮੇਰਾ ਲੜ ਨਾ ਥੋੜ੍ਹਾ ਪਤਲਾ ਹੋ ਗਿਆ, ਉਹ ਜਦੋਂ ਮੈਂ ਤੈਅ ਰੱਖੀ ਹੋਣੀ ਆ ਉਦੋਂ ਥੋੜ੍ਹਾ ਫਰਕ ਪੈ ਗਿਆ ਹੋਣਾ ਤੈਅ ਤੇ, ਬਟ ਤੁਸੀਂ ਇਹ ਨਹੀਂ ਹੈਗਾ ਕਿ ਤੈਅ ਦੁਬਾਰਾ ਮਾਰਨ ਲੱਗ ਜਾਓ, ਲੜ ਨੂੰ ਅੰਦਰ ਦੁਬਾਰਾ ਫੋਲਡ ਕਰ ਲਿਓ। ਬਾਕੀ ਮੋਟਾ ਅਸੀਂ ਇਹਨੂੰ ਸਿਲਾਈ ਦੇ ਨਾਲ ਬਾਅਦ 'ਚ ਵੀ ਕਰ ਸਕਦੇ ਹਾਂ। ਪਿਛਲੇ ਹਿੱਸੇ ਤੋਂ ਤੁਸੀਂ ਇਸ ਲੜ ਨੂੰ ਫਿਰ ਉਸੇ ਤਰੀਕੇ ਨਾਲ ਲੈ ਕੇ ਆਉਣਾ ਰਾਈਟ ਸਾਈਡ ਤੋਂ ਤੇ ਦੋਨੋਂ ਪੱਲੇ ਉਸੇ ਤਰੀਕੇ ਨਾਲ ਕੱਢਣੇ ਆ। ਨੀਚੇ ਵਾਲਾ ਪੱਲਾ ਖੋਲ੍ਹ ਕੇ ਉੱਪਰਲੇ ਪੱਲੇ ਨੂੰ ਵੀ ਬਰਾਬਰ ਸਪੇਸ ਤੇ ਬਣਾ ਕੇ ਰੱਖਣਾ ਆ। ਇਸ ਲੜ ਦਾ ਵੀ ਤੁਸੀਂ ਪ੍ਰੋਪਰ ਐਕਸ ਬਣਾ ਕੇ ਰੱਖਣਾ ਆ, ਜਿੱਦਾਂ ਤੁਹਾਨੂੰ ਦਿਖਾ ਰਿਹਾ ਮੈਂ, ਤੇ ਪ੍ਰੋਪਰ ਇਸ ਜਗ੍ਹਾ ਤੇ ਲਾ ਦੇਣਾ ਇਸ ਲੜ ਨੂੰ, ਕਿਉਂਕਿ ਜਦੋਂ ਮੋਹਰਲੇ ਹਿੱਸੇ ਤੋਂ ਚੰਦ ਬਣਾਉਣਾ ਸ਼ੁਰੂ ਕਰਾਂਗੇ ਨਾ ਅਸੀਂ ਲੜਾਂ ਦਾ, ਉਦੋਂ ਇਹ ਚੀਜ਼ ਲੁੱਕ ਜਾਣੀ ਆ। ਉੱਪਰਲੇ ਪਾਸੇ ਵੀ ਦੇਖੋ ਆਪਣੇ ਦੋਨਾਂ ਪਾਸੇ ਇੱਕੋ ਜਗ੍ਹਾ ਤੇ ਲੜ ਨਿਕਲਣੇ ਨੇ ਨਾ, ਉਹ ਦੇਖੋ ਉੱਪਰਲੇ ਪਾਸੇ ਵੀ ਆਪਣੀ ਪ੍ਰੋਪਰ ਵੀ ਬਣਦੀ ਪਈ ਦੋਨੇ ਲੜਾਂ ਦੀ। ਦੇਖੋ ਜਿੱਥੇ ਮੈਂ ਹੱਥ ਫੇਰ ਰਿਹਾ ਇਸ ਟਾਈਮ, ਦੋਨੋਂ ਲੜ ਆਪਣੇ ਦਿਖਦੇ ਪਏ ਉੱਪਰੋਂ ਜੀ, ਲੈਫਟ ਸਾਈਡ ਤੋਂ ਵੀ ਉੱਦਾਂ ਹੀ ਦਿਖ ਰਹੇ ਆ ਆਪਣੇ। ਇਸੇ ਤਰੀਕੇ ਨਾਲ ਉੱਪਰੋਂ ਵੀ ਫਿਨਿਸ਼ਿੰਗ ਦੇਣੀ ਆ ਆਪਾਂ, ਕਿਉਂਕਿ ਦੇਖਣ ਨੂੰ ਪੇਚਾਂ ਵਾਲਾ ਦੁਮਾਲਾ ਆ, ਬਟ ਕੋਸ਼ਿਸ਼ ਕਰਨੀ ਆ ਜਿੱਥੋਂ ਹੋ ਸਕੇ ਜਿੰਨੀ ਜ਼ਿਆਦਾ ਸਫਾਈ ਹੋ ਸਕੇ ਉਨੀ ਜ਼ਿਆਦਾ ਸਫਾਈ ਦੇਣੀ ਆ ਤੇ ਦੁਮਾਲਾ ਸਾਹਿਬ ਆਪਣੀ ਜਗ੍ਹਾ ਤੇ ਟਿਕਿਆ ਵੀ ਰਹਿਣਾ ਚਾਹੀਦਾ ਆ। ਹੁਣ ਆਪਾਂ ਲਗਾਉਣਾ ਸ਼ੁਰੂ ਕਰਾਂਗੇ, ਚੰਦ ਬਣਾਉਣਾ ਸ਼ੁਰੂ ਕਰਨਾ ਅਸੀਂ। ਪਹਿਲੇ ਲੜ ਨੂੰ ਇਸ ਤਰੀਕੇ ਨਾਲ ਦੋਨੋਂ ਪੱਲੇ ਬਰਾਬਰ ਕਰਕੇ ਨਿਚਲੇ ਹਿੱਸੇ ਤੋਂ ਬਰਾਬਰ ਮੱਥਾ ਢੱਕ ਕੇ ਦੋਨੋਂ ਭਰਵੱਟਿਆਂ ਦੇ ਐਨ ਕੋਲੋਂ ਜੀ ਲੜ ਲੈ ਕੇ ਜਾਣੇ ਨੇ। ਜਿੱਦਾਂ ਸੱਜੇ ਪਾਸੇ ਉਹ ਆਇਆ ਲੜ, ਉਸੇ ਤਰੀਕੇ ਨਾਲ ਖੱਬੇ ਪਾਸੇ ਜਾਣਾ ਚਾਹੀਦਾ ਆ ਕੰਨ ਦੇ ਉੱਪਰੋਂ ਜੀ। ਦੇਖ ਲੈਣਾ ਲੜ ਉੱਚਾ ਨੀਵਾਂ ਨਾ ਹੋਵੇ, ਪਿੱਛੇ ਤੱਕ ਸਿੱਧਾ ਲੜ ਜਾਊਗਾ ਤੇ ਸਿੱਧਾ ਹੀ ਘੁੰਮ ਕੇ ਆਊਗਾ। ਪਿਛਲੇ ਹਿੱਸੇ ਤੋਂ ਵੀ ਤੁਸੀਂ ਲੜ ਹੁਣ ਸਾਫ਼ ਹੀ ਕਰਕੇ ਲਗਾਣੇ ਆ। ਜੇ ਕੋਈ ਲੜ ਪਤਲਾ ਲੱਗੇ ਤਾਂ ਥੋੜ੍ਹਾ ਜਿਹਾ ਫੋਲਡ ਕਰ ਸਕਦੇ ਹੋ ਉਹਨੂੰ। ਸੱਜੇ ਪਾਸਿਓਂ ਤੁਹਾਡੇ ਲੜ ਜਦੋਂ ਖੁੱਲਣਗੇ ਤਾਂ ਇੱਕੋ ਜਗ੍ਹਾ ਤੋਂ ਖੁੱਲਣਗੇ, ਇੱਕੋ ਜਗ੍ਹਾ ਤੇ ਹੋਣੇ ਚਾਹੀਦੇ ਨੇ ਇਸ ਜਗ੍ਹਾ ਤੇ ਲੜ, ਤੇ ਥੋੜ੍ਹਾ ਅੱਗੇ ਜਾ ਕੇ ਖੁੱਲਣੇ ਚਾਹੀਦੇ ਨੇ। ਇਸੇ ਤਰੀਕੇ ਨਾਲ ਸਾਰੇ ਪੇਚਾਂ ਦਾ ਜਿਹੜਾ ਗੈਪ ਆ ਤੁਸੀਂ ਬਰਾਬਰ ਰੱਖਣਾ ਆ ਤੇ ਖੱਬੇ ਪਾਸੇ ਬੰਦ ਵੀ ਉਸੇ ਤਰੀਕੇ ਨਾਲ ਕਰਨੇ ਆ ਲੜ। ਦੇਖੋ ਪੇਚਾਂ ਦਾ ਗੈਪ ਨਾ ਹਮੇਸ਼ਾ ਤੁਹਾਡਾ ਬਰਾਬਰ ਹੋਣਾ ਚਾਹੀਦਾ ਇਸ ਜਗ੍ਹਾ ਦੇ ਵਿੱਚ। ਸਿਲਾਈ ਫੇਰ ਕੇ ਥੋੜ੍ਹਾ ਮੋਟਾ ਹੇਰ ਫੇਰ ਤੁਸੀਂ ਕਰ ਸਕਦੇ ਹੋ, ਉੱਪਰ ਨੀਚੇ ਕਰ ਸਕਦੇ ਹੋ। ਤੇ ਇਸ ਜਗ੍ਹਾ ਤੋਂ ਤੁਸੀਂ ਦੇਖ ਲੈਣਾ ਦੁਮਾਲਾ ਸਾਹਿਬ ਕਿਤੇ ਵੀ ਡੁੰਗ ਨਾ ਪੈਂਦਾ ਹੋਵੇ।
ਪਿਛਲੇ ਲੜ ਐਨ ਸਿੱਧੇ ਸਿੱਧੇ ਜਾਣੇ ਚਾਹੀਦੇ ਆ। ਜੇ ਥੋੜ੍ਹੀ ਮੋਟੀ ਕਮੀ ਪੇਸ਼ੀ ਲੱਗੇ ਤਾਂ ਤੁਸੀਂ ਬਾਅਦ ਦੇ ਵਿੱਚ ਦੂਜਾ ਸ਼ੀਸ਼ਾ ਦੇਖ ਕੇ ਕਰ ਸਕਦੇ ਹੋ ਉਹਨੂੰ ਸਹੀ। ਦੇਖੋ, ਲੜ ਹਮੇਸ਼ਾ ਤੁਹਾਡੇ ਹੱਥ ਦੇ ਵਿੱਚ ਟਾਈਟ ਫੜਿਆ ਹੋਣਾ ਚਾਹੀਦਾ ਆ, ਕਿਉਂਕਿ ਇਹਦੀ ਤੈਅ ਲੱਗੀ ਹੋਈ ਆ, ਗ੍ਰਿਪ ਥੋੜ੍ਹੀ ਜਿਹੀ ਟਾਈਟ ਹੀ ਰਹਿਣੀ ਆ ਤੁਹਾਡੇ ਹੱਥ ਦੇ ਵਿੱਚ। ਜੇ ਤੁਸੀਂ ਲੜ ਥੋੜ੍ਹਾ ਵੀ ਢਿੱਲਾ ਪਾਇਆ ਤਾਂ ਲੜਾਂ ਦੇ ਵਿੱਚ ਤੁਹਾਡੇ ਵੱਟ ਪੈਣੇ ਸ਼ੁਰੂ ਹੋਏ ਨੇ ਆ, ਕਿਉਂਕਿ ਜੇ ਨਿਚਲਾ ਲੜ ਖੋਲਾਂਗੇ ਨਾ, ਉੱਪਰਲਾ ਲੜ ਥੋੜ੍ਹਾ ਟਾਈਟ ਚੱਲਦਾ ਹੁੰਦਾ ਹਮੇਸ਼ਾ। ਨਿਚਲਾ ਲੜ ਢਿੱਲਾ, ਉੱਪਰਲਾ ਲੜ ਟਾਈਟ ਚੱਲਦਾ ਹੁੰਦਾ। ਜਦੋਂ ਦੋ ਦੋ ਲੜ ਬਣਾਉਣੇ ਅਸੀਂ ਇਹਦੇ ਵਿੱਚ, ਸਾਰੇ ਲੜ ਇੱਕੋ ਜਗ੍ਹਾ ਤੋਂ ਨਿਕਲਦੇ ਨੇ ਤੇ ਖਤਮ ਵੀ ਇੱਕੋ ਜਗ੍ਹਾ ਤੇ ਕਰਨੇ ਆ। ਉੱਪਰਲੀ ਸਾਈਡ ਤੋਂ ਵੀ ਧਿਆਨ ਰੱਖਣਾ ਹੈ, ਦੋਨਾਂ ਸਾਈਡਾਂ ਤੋਂ ਲੜ ਆਪਣੇ ਬਰਾਬਰ ਹੋਣ, ਕੋਈ ਵੀ ਲੜ ਦੂਜੇ ਲੜ ਨੂੰ ਢਕੇ ਨਾ, ਇਸ ਗੱਲ ਨੂੰ ਦਿਮਾਗ ਦੇ ਵਿੱਚ ਰੱਖਣਾ ਆ। ਬਾਕੀ ਮੇਰੇ ਵੀਰੋ, ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗਦੀਆਂ ਹੁੰਦੀ ਹੈ, ਜੇ ਕੁਝ ਤੁਹਾਨੂੰ ਸਿੱਖਣ ਨੂੰ ਮਿਲਦਾ ਹੁੰਦਾ ਹੈ, ਤਾਂ ਜਰੂਰ ਲਾਈਕ ਕਰਿਆ ਕਰੋ ਵੀਡੀਓ ਨੂੰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਦਸਤਾਰਾਂ ਦੀ ਇਹ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਹੁੰਦੀਆਂ, ਕਿਉਂਕਿ ਆਪਾਂ ਪਿਛਲੇ ਸਤਵੰਜਾ ਦਿਨਾਂ ਤੋਂ ਤੁਹਾਡੇ ਲਈ ਇੰਨੀ ਮਿਹਨਤ ਕਰ ਰਹੇ ਹਾਂ ਕਿ ਰੋਜ਼ ਤੁਹਾਨੂੰ ਇੱਕ ਨਵੇਂ ਸਟਾਈਲ ਦੀ ਦਸਤਾਰ ਦੀ ਵੀਡੀਓ ਦੇ ਰਹੇ ਹਾਂ। ਮੈਨੂੰ ਨਹੀਂ ਲੱਗਦਾ ਕਿਸੇ ਨੇ ਅੱਜ ਤੱਕ ਇੱਦਾਂ ਦਾ ਕੋਈ ਚੈਲੰਜ ਕਰਕੇ ਦਿਖਾਇਆ ਹੋਣਾ ਤੁਹਾਨੂੰ ਦਸਤਾਰ ਦੇ ਲਿੰਕ ਨਾਲ। ਤੇ ਹੁਣ ਗੱਲਬਾਤ ਕਰਦੇ ਹਾਂ ਦਸਤਾਰ ਦੀ। ਧਿਆਨ ਰੱਖਣਾ ਤੁਸੀਂ ਹਰ ਇੱਕ ਚੀਜ਼ ਨੂੰ, ਦਸਤਾਰ ਨੂੰ ਸਜਾਉਂਦੇ ਹੋਏ ਹਰ ਇੱਕ ਚੀਜ਼ ਨੂੰ ਮੈਂ ਬੜਾ ਹੀ ਡੀਪਲੀ ਤੇ ਬੜਾ ਹੀ ਸਲੋ ਸਲੋ ਸਮਝਾ ਰਿਹਾ ਤੁਹਾਨੂੰ। ਵੀਡੀਓ ਮੇਰੀ ਲੰਬੀ ਜ਼ਰੂਰ ਹੋ ਜਾਂਦੀ ਹੈ, ਤੁਹਾਨੂੰ ਸਮਝਾਉਣ ਲਈ ਲੰਬੀ ਹੋ ਜਾਂਦੀ ਆ, ਸਜਾਉਣ ਵੇਲੇ ਜ਼ਿਆਦਾ ਟਾਈਮ ਨਹੀਂ ਲੱਗਦਾ। ਜਦੋਂ ਅਸੀਂ ਇਕੱਲਾ ਦੁਮਾਲਾ ਸਾਹਿਬ ਸਜਾਉਣਾ ਹੋਵੇ, ਹੱਥ ਬੜਾ ਤੇਜ਼ ਘੁੰਮਦਾ ਹੁੰਦਾ ਦੁਮਾਲਾ ਸਾਹਿਬ ਸਜਾਉਣ ਲਈ, ਬਟ ਤੁਹਾਨੂੰ ਸਮਝਾਉਣ ਲਈ ਹਰ ਇੱਕ ਚੀਜ਼ ਨੂੰ ਬੜਾ ਸਲੋ ਕਰਨਾ ਪੈਂਦਾ ਤੇ ਤੁਹਾਨੂੰ ਸਲੋ ਸਮਝਾਉਣਾ ਪੈਂਦਾ ਆ, ਕਿਉਂਕਿ ਮੈਂ ਇੱਥੇ ਜ਼ਿਆਦਾਤਰ ਵਿਊ ਲੈਣ ਦੀ ਕੋਸ਼ਿਸ਼ ਨਹੀਂ ਕਰਦਾ ਹੁੰਦਾ। ਮੈਂ ਚਾਹੁੰਦਾ ਹੁੰਦਾ ਕਿ ਤੁਹਾਨੂੰ ਚੀਜ਼ ਸਮਝ ਆਵੇ, ਤੇ ਸਮਝ ਉਦੋਂ ਹੀ ਆਊਗੀ ਬੰਦੇ ਨੂੰ ਜਦੋਂ ਆਪਾਂ ਹਰ ਇੱਕ ਚੀਜ਼ ਨੂੰ ਡੀਪਲੀ ਸਮਝਾਵਾਂਗੇ ਹਰ ਇੱਕ ਹਿੱਸੇ ਤੋਂ। ਓਕੇ ਮੇਰੇ ਵੀਰੋ, ਮੇਰੀ ਉਹ ਆਦਤ ਨਹੀਂ ਹੈਗੀ ਕਿ ਮੈਂ ਵਿਊ ਲੈਣ ਲਈ ਕਿ ਇੱਕ ਚੀਜ਼ ਦੇ ਪਿੱਛੇ ਦੌੜੀ ਜਾਵਾਂ, ਮੈਂ ਵੀਡੀਓ ਸੱਟੀ ਜਾਵਾਂ, ਪਰ ਸਮਝ ਕਿਸੇ ਨੂੰ ਨਾ ਆਵੇ। ਠੀਕ ਹੈ ਜੀ, ਮੈਂ ਚਾਹੁੰਦਾ ਹੁੰਦਾ ਕਿ ਜੇ ਵੀਡੀਓ ਪਾ ਰਿਹਾ ਤਾਂ ਬੰਦੇ ਨੂੰ ਕੁਝ ਸਮਝ ਵੀ ਆਵੇ। ਇਸ ਗੱਲ ਦਾ ਤੁਸੀਂ ਜ਼ਿਆਦਾ ਧਿਆਨ ਰੱਖਣਾ ਹੈ ਕਿ ਅਸੀਂ ਵੀ ਬਹੁਤ ਮਿਹਨਤ ਕਰਦੇ ਹਾਂ ਤੇ ਤੁਸੀਂ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ, ਹੋਰ ਸਾਨੂੰ ਕੁਝ ਨਹੀਂ ਚਾਹੀਦਾ ਮੇਰੇ ਵੀਰੋ। ਤੇ ਦੇਖੋ, ਆਪਾਂ ਦੋਨਾਂ ਸਾਈਡਾਂ ਤੋਂ ਜਿਹੜੀ ਇਸ ਜਗ੍ਹਾ ਤੋਂ ਦੁਮਾਲਾ ਸਾਹਿਬ ਨੂੰ ਸਾਫ਼ ਕਰਨਾ ਆ, ਇਸ ਜਗ੍ਹਾ ਤੇ ਲੜ ਲਾ ਕੇ ਇੱਕ ਵਾਰੀ ਘੁਮਾ ਲਿਓ। ਇਹਦੇ ਨਾਲ ਹੁਣ ਤੁਸੀਂ ਹਰ ਇੱਕ ਹਿੱਸੇ ਤੋਂ ਦੁਮਾਲਾ ਸਾਹਿਬ ਨੂੰ ਸਾਫ਼ ਵੀ ਕਰ ਸਕਦੇ ਹੋ। ਤੇ ਆਖਰੀ ਲੜ ਨੂੰ ਲਾਉਣ ਤੋਂ ਪਹਿਲਾਂ ਧਿਆਨ ਰੱਖਿਓ ਤੁਹਾਡੇ ਸਾਰੇ ਲੜ ਇੱਕੋ ਜਗ੍ਹਾ ਤੋਂ ਹੀ ਨਿਕਲਣ, ਸੱਜੇ ਪਾਸੇ ਤੇ ਖੱਬੇ ਪਾਸੇ ਹੀ ਖਤਮ ਹੋਣ ਇੱਕੋ ਜਗ੍ਹਾ ਤੇ। ਲੜ ਨੂੰ ਮੂੰਹ ਦੇ ਵਿੱਚ ਨਹੀਂ ਦੇਣਾ, ਸੁੱਚੀ ਦਸਤਾਰ ਸਜਾ ਰਹੇ ਆਪਾਂ, ਕੋਈ ਵੀ ਲੜ ਆਪਾਂ ਮੂੰਹ ਦੇ ਵਿੱਚ ਨਹੀਂ ਦਿੱਤਾ। ਇਸ ਗੱਲ ਨੂੰ ਤੁਸੀਂ ਸਟਾਰਟਿੰਗ ਤੋਂ ਦੇਖ ਰਹੇ ਹੋ। ਕਈ ਚੀਜ਼ਾਂ ਮੈਂ ਸਟਾਰਟਿੰਗ ਦੇ ਵਿੱਚ ਦੱਸਣਾ ਭੁੱਲ ਜਾਂਦਾ ਹੁੰਦਾ, ਇਸ ਲਈ ਜਦੋਂ ਜਦੋਂ ਅਸੀਂ ਕਰਦੇ ਹਾਂ ਉਹ ਤੁਹਾਨੂੰ ਨਾਲ ਨਾਲ ਦੱਸ ਦਿੰਦੇ ਹਾਂ, ਕਿਉਂਕਿ ਬੜਾ ਹੀ ਇਸ ਟਾਈਮ ਪ੍ਰੈਸ਼ਰ ਚੱਲ ਰਿਹਾ ਦਿਮਾਗ ਦੇ ਉੱਤੇ, ਕਿਉਂਕਿ ਇਹ ਵੀ ਧਿਆਨ 'ਚ ਰੱਖਣਾ ਹੁੰਦਾ ਕੱਲ੍ਹ ਕਿਹੜੀ ਵੀਡੀਓ ਬਣਾਉਣੀ ਹੈ, ਕਿਹੜੀ ਪੋਸਟ ਕਰਨੀ ਹੈ। ਇਸ ਲਈ ਕਈ ਵਾਰ ਸਟਾਰਟਿੰਗ ਦੇ ਵਿੱਚ ਕਈ ਚੀਜ਼ਾਂ ਦੱਸਣੀਆਂ ਭੁੱਲ ਜਾਂਦੇ ਹਾਂ ਅਸੀਂ, ਤੇ ਜਦੋਂ ਅਸੀਂ ਵੀਡੀਓ ਦੇ ਵਿੱਚ ਕਰਦੇ ਹਾਂ ਉਦੋਂ ਤੁਹਾਨੂੰ ਰਿਮਾਈਂਡ ਕਰਾ ਦਿੰਦੇ ਹਾਂ। ਤੇ ਇਸ ਲਈ ਮੈਂ ਕਹਿੰਦਾ ਹੁੰਦਾ ਵੀਡੀਓ ਪੂਰੀ ਦੇਖਿਆ ਕਰੋ, ਸਟੈਪ ਬਾਏ ਸਟੈਪ ਤੁਹਾਨੂੰ ਹਰ ਇੱਕ ਚੀਜ਼ ਨੂੰ ਪੂਰੀ ਤਰ੍ਹਾਂ ਸਮਝਾਇਆ ਜਾਏਗਾ। ਜਦੋਂ ਆਪਾਂ ਕੋਈ ਵੀ ਚੀਜ਼ ਕਰਦੇ ਹੋਵਾਂਗੇ, ਸਾਰੇ ਲੜਾਂ ਨੂੰ ਸਾਫ਼ ਕਰਕੇ ਸਿਲਾਈ ਦੀ ਹੈਲਪ ਨਾਲ ਸਾਰੇ ਲੜ ਬਰਾਬਰ ਕਰ ਲੈਣੇ ਆ, ਕੋਈ ਵੀ ਲੜ ਦੇ ਵਿੱਚ ਸਪੇਸ ਆ ਜਿਹੜੀ ਘੱਟ ਵੱਧ ਨਾ ਲੱਗੇ। ਤੇ ਜਿਹੜੇ ਮੇਰੇ ਵੀਰ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ ਜਾਂ ਸਾਡੇ ਚੈਨਲ ਤੇ ਪਹਿਲੀ ਵਾਰ ਪਹੁੰਚੇ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ, ਕਿਉਂਕਿ ਹਲੇ ਹੋਰ ਪੰਦਰਾਂ ਵੀਹ ਦਿਨ ਪਏ ਨੇ ਸਾਡੇ ਵੀਡੀਓ ਪੋਸਟ ਕਰਨ ਨੂੰ ਲਗਾਤਾਰ। ਉਹਨਾਂ ਦੇ ਵਿੱਚ ਵੀ ਅਸੀਂ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਦੀਆਂ ਵੀਡੀਓ ਲੈ ਕੇ ਆਉਣੀਆਂ ਨੇ, ਜਿਹੜੀਆਂ ਹਾਲੇ ਤੱਕ ਤੁਸੀਂ ਕਦੀ ਦੇਖੀਆਂ ਨਹੀਂ ਹੋਣੀਆਂ। ਤੇ ਇਸ ਕਰਕੇ ਕਹਿਣਾ ਹੁੰਦਾ ਕਿ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਊਗਾ ਨਾ ਜਦੋਂ ਤੁਸੀਂ, ਤਾਂ ਵੀਡੀਓ ਆਟੋਮੈਟਿਕਲੀ ਤੁਹਾਡੇ ਤੱਕ ਪਹੁੰਚ ਜਾਵੇਗੀ।
Dumalla sahib ਨੂੰ ਹਰ ਇੱਕ ਹਿੱਸੇ ਤੋਂ ਸਿਲਾਈ ਨਾਲ ਸਾਫ਼ ਕਰਨ ਤੋਂ ਬਾਅਦ ਚੋਂ ਹੁਣ ਅਸੀਂ ਆਖਰੀ ਪੱਲਾ ਲਾ ਕੇ ਦਿਖਾਣਾ ਹੈ। ਇਸ ਪੱਲੇ ਨੂੰ ਵੀ ਪਿਛਲੇ ਸਾਈਡ ਤੋਂ ਚੰਗੀ ਤਰ੍ਹਾਂ ਸਾਫ਼ ਕਰਕੇ ਲਾਣਾ ਹੈ। ਦੇਖੋ, ਥੋੜ੍ਹਾ ਆਪਾਂ ਉੱਪਰੋਂ ਫੋਲਡ ਕਰ ਰਹੇ ਨਾ, ਫੋਲਡ ਇਸ ਲਈ ਕਰ ਰਹੇ ਹਾਂ ਕਿਉਂਕਿ ਉੱਪਰਲੀ ਸਾਈਡ ਤੋਂ ਲੜ ਇਹ ਢਿੱਲਾ ਨਾ ਰਹਿ ਜਾਵੇ। ਤੇ ਇਹਦੇ ਵੀ ਆਪਾਂ ਦੋ ਲੜ ਬਣਾ ਕੇ ਰੱਖਣੇ ਆ, ਠੀਕ ਹੈ ਜੀ। ਦੋ ਲੜ ਇਸ ਲਈ ਬਣਾ ਕੇ ਰੱਖਣੇ ਆ ਕਿਉਂਕਿ ਦੋ ਲੜ ਬਣਾਉਣ 'ਚ ਸਾਨੂੰ ਮਿਹਨਤ ਨਹੀਂ ਹੈਗੀ। ਇੱਥੇ ਪਹਿਲਾਂ ਹੀ ਲੜ ਬਣੇ ਹੋਏ ਆ, ਇਹਨਾਂ ਨੂੰ ਬਸ ਅਸੀਂ ਕੱਢਣਾ ਆ ਆਪਣੀ ਜਗ੍ਹਾ ਤੋਂ। ਬਸ ਉੱਪਰਲਾ ਲੜ ਜਿਹੜਾ ਤੁਹਾਡਾ ਹੈ, ਤੁਹਾਨੂੰ ਥੋੜ੍ਹਾ ਟਾਈਟ ਰੱਖਣਾ ਪੈਣਾ ਕਿਉਂਕਿ ਨਿਚਲੇ ਲੜ 'ਚ ਨਾ ਵੱਟ ਪੈਣੇ ਸ਼ੁਰੂ ਹੋ ਜਾਂਦੇ ਆ ਜੇ ਆਪਾਂ ਉੱਪਰਲਾ ਲੜ ਥੋੜ੍ਹਾ ਢਿੱਲਾ ਰੱਖ ਦਈਏ। ਤੇ ਸ਼ੇਪ ਨੂੰ ਜ਼ਿਆਦਾ ਧਿਆਨ ਦੇਣਾ ਹੈ ਆਪਾਂ। ਸ਼ੇਪ ਜਿਹੜੀ ਹੈ ਜੇ ਦੁਮਾਲਾ ਸਾਹਿਬ ਦੀ ਸਹੀ ਨਹੀਂ ਨਾ ਹੋਈ, ਜੇ ਦੋਨਾਂ ਸਾਈਡਾਂ ਤੋਂ ਬਰਾਬਰ ਨਾ ਹੋਈ, ਤਾਂ ਦੇਖਣ ਨੂੰ ਓਡ ਲੱਗੇਗਾ, ਭਾਵੇਂ ਤੁਸੀਂ ਪੇਚ ਜਿੰਨੇ ਮਰਜ਼ੀ ਸਾਫ਼ ਕਰ ਲਵੋ। ਤੇ ਪੇਚਾਂ ਦੇ ਵਿੱਚ ਜਿਹੜਾ ਗੈਪ ਆ, ਉਹ ਤੁਸੀਂ ਸਿਲਾਈ ਨਾਲ ਇਸ ਤਰੀਕੇ ਨਾਲ ਬਰਾਬਰ ਕਰ ਲੈਣਾ ਹੈ। ਦੇਖੋ, ਹੁਣ ਦੋਨਾਂ ਸਾਈਡਾਂ ਤੋਂ ਦੁਮਾਲਾ ਸਾਹਿਬ ਬਰਾਬਰ ਬਾਹਰ ਆ ਤੇ ਸਾਰੇ ਲੜ ਇੱਕੋ ਜਗ੍ਹਾ ਤੋਂ ਸੱਜੇ ਪਾਸੇ ਨਿਕਲ ਰਹੇ ਨੇ ਤੇ ਖੱਬੇ ਪਾਸੇ ਵੀ ਇੱਕੋ ਜਗ੍ਹਾ ਤੇ ਬੰਦ ਹੋ ਰਹੇ ਨੇ। ਸ਼ੇਪ ਆਪਣੀ ਪ੍ਰੋਪਰ ਆ। ਚਾਰ ਚਾਰ ਲੜ ਅਸੀਂ ਅੱਖਾਂ ਦੇ ਕੋਲ ਰੱਖੇ ਨੇ ਤੇ ਮੋਹਰਲੇ ਹਿੱਸੇ ਤੇ ਵੀ ਆਪਣੇ ਵਧੀਆ ਲੜ ਬਣ ਗਏ ਨੇ। ਉੱਪਰਲੀ ਸਾਈਡ ਤੋਂ ਇਸ ਤਰੀਕੇ ਨਾਲ ਵੱਟ ਜਿਹੜੇ ਪੈ ਰਹੇ ਨੇ, ਉਹਨਾਂ ਨੂੰ ਅੰਦਰ ਕਰ ਦੇਣਾ ਹੈ, ਸਾਫ਼ ਕਰ ਲੈਣਾ ਦੁਮਾਲਾ ਸਾਹਿਬ ਨੂੰ। ਦੇਖੋ ਆਪਾਂ ਕਿਸ ਤਰੀਕੇ ਨਾਲ ਲਾਇਆ। ਤੇ ਇਸ ਤਰੀਕੇ ਨਾਲ ਆਪਾਂ ਜਦੋਂ ਤਹਿ ਲਾਈ ਹੁੰਦੀ ਹੈ ਦੁਮਾਲਾ ਸਾਹਿਬ ਦੀ, ਤਾਂ ਸਾਡੀ ਦਸਤਾਰ ਬੜੀ ਸੋਹਣੀ ਸੱਜਦੀ ਹੁੰਦੀ ਆ। ਅੱਗੇ ਮੈਂ ਤੁਹਾਡੇ ਲਈ ਚੰਦ ਤੋੜੇ ਵਾਲਾ ਇੱਕ ਹੋਰ ਦੁਮਾਲਾ ਸਾਹਿਬ ਲੈ ਕੇ ਆਉਂਗਾ, ਜਿਹੜਾ ਮੈਂ F ਚੁਹੱਤਰ ਕੱਪੜਾ ਸਜਾ ਕੇ ਦਿਖਾਊਂਗਾ, ਜਿਹਦੀ ਮੈਂ ਦਸਤਾਰ ਸਜਾ ਕੇ ਦਿਖਾਈ ਸੀ ਨਾ ਤੁਹਾਨੂੰ ਗੁਰਮੁਖੀ ਦਸਤਾਰ ਯੈਲੋ ਕਲਰ ਦੀ, ਤੇ ਉਹਦੇ ਵਿੱਚ ਮੈਂ ਜੰਗੀ ਦੁਮਾਲਾ ਬੰਨ੍ਹ ਕੇ ਦਿਖਾਊਂਗਾ ਤੁਹਾਨੂੰ ਸ਼ਸਤਰਾਂ ਵਾਲਾ ਦੁਮਾਲਾ ਸਾਹਿਬ। ਤਾਂ ਮੈਂ ਇੱਕ ਹੋਰ ਪਾਊਂਗਾ ਜਿਹਦੇ ਵਿੱਚ ਮੈਂ ਗੋਲ ਗੋਲ ਪੇਚਾਂ ਵਾਲਾ ਦੁਮਾਲਾ ਸਾਹਿਬ ਪਾਊਂਗਾ, ਠੀਕ ਹੈ ਜੀ। ਉਹ ਇਹਦੇ ਤੋਂ ਬਾਅਦ ਚੋਂ ਪੋਸਟ ਕਰਾਂਗਾ ਮੈਂ, ਤੇ ਇਸ ਲਈ ਸਾਡੇ ਨਾਲ ਜੁੜੇ ਰਹੋ। ਬਹੁਤ ਹੀ ਅਲੱਗ-ਅਲੱਗ ਸਟਾਈਲ ਦੀਆਂ ਵੀਡੀਓ ਦਸਤਾਰਾਂ ਦੀਆਂ, ਦੁਮਾਲਾ ਸਾਹਿਬ ਦੀਆਂ ਜਾਂ ਹੋਰ ਸੈਲੀਬ੍ਰਿਟੀ ਟਾਈਪ ਦੀਆਂ ਹਲੇ ਪੈਂਡਿੰਗ ਨੇ, ਉਹ ਤੁਹਾਨੂੰ ਅਸੀਂ ਜ਼ਰੂਰ ਦੇਵਾਂਗੇ, ਇਸ ਲਈ ਸਾਡੇ ਨਾਲ ਜੁੜੇ ਰਹੋ। ਆਖਰੀ ਲੜ ਨੂੰ ਤੁਸੀਂ ਇਸ ਜਗ੍ਹਾ ਦੇ ਵਿੱਚ ਦੇ ਦੇਣਾ ਹੈ। ਇਹਦੇ ਨਾਲ ਪਿੱਛੋਂ ਹੀ ਦਸਤਾਰ ਦੀ ਜਿਹੜੀ ਸ਼ੇਪ ਆ ਜਾਂ ਥੋੜ੍ਹਾ ਜਿਹਾ ਗੈਟਅਪ ਆ, ਪਿੱਛੋਂ ਜੀ ਲੜ ਗਾਇਬ ਨਹੀਂ ਹੋਊਗੇ ਜਦੋਂ ਤੁਸੀਂ ਇਸ ਜਗ੍ਹਾ ਤੇ ਲੜ ਦਓਗੇ, ਕਿਉਂਕਿ ਇਹ ਲੜ ਬੜਾ ਮੋਟਾ ਹੁੰਦਾ ਜਦੋਂ ਅਸੀਂ ਤੈਅ ਮਾਰੀ ਹੁੰਦੀ ਹੈ, ਸਿੰਗਲ ਜਿਹਾ ਨਹੀਂ ਹੁੰਦਾ, ਪਤਲਾ ਜਿਹਾ ਨਹੀਂ ਹੁੰਦਾ। ਉੱਪਰੋਂ ਜੀ ਅਸੀਂ ਕੱਪੜਾ ਵੀ ਰੂਬੀਆ ਵੈਲ ਕੈਮੀਕਲ ਸਜਾ ਰਹੇ ਹਾਂ, ਤੇ ਇਸ ਲਈ ਇਸ ਚੀਜ਼ ਦਾ ਬੜਾ ਫਰਕ ਪੈਂਦਾ ਹੁੰਦਾ ਜਦੋਂ ਅਸੀਂ ਲੜ ਕਿਤੇ ਅੰਦਰ ਦੇਣਾ ਹੁੰਦਾ ਨਾ, ਤੇ ਲੜ ਤੁਹਾਡਾ ਜੇ ਜ਼ਿਆਦਾ ਮੋਟਾ ਹੋਵੇ ਤਾਂ ਉਹਨੂੰ ਅੰਦਰ ਕਰਨਾ ਵੀ ਔਖਾ ਹੋ ਜਾਂਦਾ ਹੈ ਤੇ ਸਾਫ਼ ਕਰਨਾ ਵੀ ਔਖਾ ਹੋ ਜਾਂਦਾ। ਹੁਣ ਅਸੀਂ ਦੂਜੇ ਸ਼ੀਸ਼ੇ ਨਾਲ ਦੁਮਾਲਾ ਸਾਹਿਬ ਦੀ ਪਿਛਲੇ ਹਿੱਸੇ ਤੋਂ ਸਫਾਈ ਕਰਾਂਗੇ, ਕਿਉਂਕਿ ਜਦੋਂ ਮੈਂ ਸਜਾ ਰਿਹਾ ਸੀਗਾ ਮੈਨੂੰ ਕੁਛ ਨਹੀਂ ਦਿਖ ਰਿਹਾ ਸੀਗਾ ਪਿੱਛੋਂ ਜੀ ਦੁਮਾਲਾ ਸਾਹਿਬ ਦਾ, ਤੁਹਾਨੂੰ ਵੀਡੀਓ ਦੇ ਵਿੱਚ ਦਿਖ ਰਿਹਾ ਸੀਗਾ। ਤੇ ਦੂਜੇ ਸ਼ੀਸ਼ੇ ਦੇਖ ਕੇ ਮੈਨੂੰ ਹੁਣ ਹਰ ਇੱਕ ਹਿੱਸੇ ਤੋਂ ਮੈਂ ਤੁਹਾਨੂੰ ਸਫਾਈ ਕਰਕੇ ਦਿਖਾਊਂਗਾ ਕਿੱਦਾਂ ਤੁਸੀਂ ਵੀ ਕਰ ਸਕਦੇ ਹੋ। ਪਹਿਲਾਂ ਤਾਂ ਜਿਹੜੇ ਇਸ ਜਗ੍ਹਾ ਤੇ ਵੱਟ ਪੈ ਰਹੇ ਨੇ ਉਹਨਾਂ ਨੂੰ ਸਾਫ਼ ਕਰਾਂਗੇ। ਹੁਣ ਜਿੱਦਾਂ ਆਪਣੇ ਇਸ ਜਗ੍ਹਾ ਤੋਂ ਲੜ ਥੋੜ੍ਹੇ ਜਿਹੇ ਉੱਪਰ ਥੱਲੇ ਆ ਨਾ, ਸਿਲਾਈ ਫਿਰ ਕੇ ਇਹਨਾਂ ਨੂੰ ਬਰਾਬਰ ਕਰ ਲੈਣਾ ਹੈ। ਪਿੱਛੇ ਤੱਕ ਸਾਰੇ ਲੜਾਂ ਦੇ ਵਿੱਚ ਜਿਹੜੇ ਵੱਟ ਪੈ ਰਹੇ ਨੇ ਉਹਨਾਂ ਨੂੰ ਸਾਫ਼ ਕਰਾਂਗੇ। ਦੇਖੋ, ਪਿੱਛੋਂ ਜੀ ਲੱਗਦਾ ਨਹੀਂ ਨਾ ਪਿਆ ਲੜ ਕਿੱਥੇ ਲਾਇਆ ਆਪਾਂ ਜਦੋਂ ਸੱਜੇ ਪਾਸੇ ਲਾਇਆ। ਇਹਦੇ ਨਾਲ ਤੁਹਾਡੇ ਦੁਮਾਲਾ ਸਾਹਿਬ ਦੀ ਪਿੱਛੋਂ ਵੀ ਸ਼ੇਪ ਜਿਹੜੀ ਹੈ ਸਹੀ ਰਹਿੰਦੀ ਹੈ, ਸਾਰੇ ਲੜ ਸਾਫ਼ ਰਹੂਗੇ, ਦੇਖਣ ਨੂੰ ਵੀ ਵਧੀਆ ਲੱਗੂਗਾ ਤੇ ਮੋਹਰਲੇ ਹਿੱਸੇ ਤੋਂ ਵੀ। ਤੇ ਇੱਕ ਇੱਕ ਕਰਕੇ ਸਾਰੇ ਲੜ ਤੁਸੀਂ ਦੋਨਾਂ ਹਿੱਸਿਆਂ ਤੋਂ ਬਰਾਬਰ ਕਰ ਲੈਣੇ ਆ, ਜਿੱਦਾਂ ਖੱਬੇ ਪਾਸਿਓਂ ਕਰ ਰਹੇ ਨਾ ਆਪਾਂ ਲੜਾਂ, ਦੇਖੋ ਬਰਾਬਰ, ਇਸ ਤਰੀਕੇ ਨਾਲ ਤੁਸੀਂ ਵੀ ਕਰਨੇ ਆ। ਇਹਦੇ ਨਾਲ ਮੋਹਰਲੇ ਹਿੱਸੇ ਤੋਂ ਦੁਮਾਲਾ ਸਾਹਿਬ ਅਸੀਂ ਦੇਖ ਕੇ ਸਾਫ਼ ਕਰ ਲਿਆ ਨਾਲ ਦੀ ਨਾਲ।
ਪਿੱਛੋਂ ਦੇਖਣ ਵਾਲਾ ਵੀਰ ਵੀ ਦੇਖੂਗਾ ਕਿ ਹਾਂ, ਦੁਮਾਲਾ ਸਾਹਿਬ ਪਿੱਛੋਂ ਵੀ ਕਿੰਨਾ ਸਾਫ਼ ਹੈ। ਮੈਂ ਇਹ ਕਲਰ ਇਸ ਲਈ ਸਿਲੈਕਟ ਕੀਤਾ ਸੀ ਮੇਰੇ ਵੀਰੋ ਤੁਹਾਨੂੰ ਸਿਖਾਉਣ ਲਈ। ਬੰਨਣ ਨੂੰ ਮੈਂ ਨੀਲਾ ਦੁਮਾਲਾ ਸਾਹਿਬ ਸਜਾ ਸਕਦਾ ਸੀ ਜਾਂ ਯੈਲੋ ਵੀ ਸਜਾ ਸਕਦਾ ਸੀਗਾ। ਇਹ ਭਾਰਾ ਕੱਪੜਾ ਮੈਨੂੰ ਵਧੀਆ ਲੱਗਾ। ਐਕਚੁਅਲੀ ਇਹਦੇ ਵਿੱਚ ਨਾ ਲੜ ਬੜੇ ਸਾਫ਼-ਸਾਫ਼ ਦਿਖਦੇ ਸੀਗੇ ਤੇ ਤੁਹਾਨੂੰ ਸਮਝਾਉਣਾ ਵੀ ਸੌਖਾ। ਜੇ ਡਾਰਕ ਕੱਪੜਾ ਸਜਾ ਕੇ ਦਿਖਾਵਾਂ ਨਾ ਤੁਹਾਨੂੰ ਮੈਂ, ਮੰਨ ਲਓ ਬਲੂ ਕਲਰ ਦਾ, ਤੇ ਉਹਦੇ ਵਿੱਚ ਨਾ ਲੜ ਜ਼ਿਆਦਾ ਕਲੀਅਰ ਨਹੀਂ ਦਿਖਣੇ ਤੁਹਾਨੂੰ। ਇਸ ਲਈ ਮੈਂ ਕੋਸ਼ਿਸ਼ ਕਰਦਾ ਹੁੰਦਾ ਹਮੇਸ਼ਾ ਲਾਈਟ ਕਲਰ ਦੇ ਵਿੱਚ ਤੁਹਾਨੂੰ ਸਿਖਾਵਾਂ, ਜਦੋਂ ਵੀ ਕੋਈ ਚੀਜ਼ ਸਿਖਾਵਾਂ। ਦੇਖੋ ਕਿ ਜ਼ਿਆਦਾਤਰ ਮੈਂ ਡਾਰਕ ਕੱਪੜਾ ਨਹੀਂ ਬੰਨ੍ਹਦਾ ਹੈਗਾ, ਕਿਉਂਕਿ ਉਹਦੇ ਵਿੱਚ ਨਾ ਵਿਜ਼ੀਬਿਲਿਟੀ ਘੱਟ ਜਾਂਦੀ ਹੈ ਥੋੜ੍ਹੀ ਜਿਹੀ, ਭਾਵੇਂ ਜਿੰਨਾ ਹੀ ਮਰਜ਼ੀ ਰੋਸ਼ਨੀ 'ਚ ਬੰਨ੍ਹ ਲਓ, ਭਾਵੇਂ ਜਿਹੜਾ ਮਰਜ਼ੀ ਕੈਮਰਾ ਯੂਜ਼ ਕਰ ਲਈਏ ਆਪਾਂ, ਕਿਉਂਕਿ ਮੇਰੇ ਕੋਲ ਤਾਂ ਫੋਨ ਦੇ ਵਿੱਚ ਵੀਡੀਓ ਬਣਾਉਂਦਾ ਮੈਂ। ਤੇ ਹੁਣ ਆਪਣਾ ਦੁਮਾਲਾ ਸਾਹਿਬ ਕੰਪਲੀਟ ਹੈ ਜੀ, ਤੇ ਹਰ ਇੱਕ ਹਿੱਸੇ ਤੋਂ ਤੁਹਾਨੂੰ ਦਰਸ਼ਨ ਕਰਾਵਾਂਗੇ ਦੁਮਾਲਾ ਸਾਹਿਬ ਦੇ। ਜੇ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਦੋਸਤਾਂ ਤੱਕ, ਜਿਨ੍ਹਾਂ ਨੂੰ ਦਸਤਾਰ ਦੀ ਵੀਡੀਓ ਦੇਖ ਕੇ ਹੁਣ ਦਸਤਾਰ ਸਿੱਖ ਲੈਣੀ ਚਾਹੀਦੀ ਆ। ਦੇਖੋ, ਆਪਣੇ ਪ੍ਰੋਪਰ ਮੋਹਰਲੇ ਹਿੱਸੇ ਤੋਂ ਗੋਲ ਦੁਮਾਲਾ ਸਾਹਿਬ ਬਣਦਾ ਪਿਆ, ਪਿੱਛੇ Bunga sahib ਵੀ ਦੋਨਾਂ ਸਾਈਡਾਂ ਤੋਂ ਬਰਾਬਰ ਆ, ਸਾਰੇ ਲੜ ਪਿੱਛੇ ਤੱਕ ਸਹੀ ਨੇ। ਜੇਕਰ ਮੇਰੇ ਵੀਰੋ ਤੁਹਾਨੂੰ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਨੇ, ਜੇ ਤੁਸੀਂ ਕੁਝ ਸਿੱਖਿਆ ਸਾਡੀ ਵੀਡੀਓ ਤੋਂ, ਤੇ ਇਸੇ ਤਰੀਕੇ ਨਾਲ ਸਾਨੂੰ ਸਪੋਰਟ ਕਰਦੇ ਰਹੋ। ਜੇ ਤੁਸੀਂ ਵੀ ਘਰ ਬੈਠੇ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਿੱਖਣੀਆਂ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਕਲਿੱਕ ਕਰ ਲਓ, ਉਹਨਾਂ ਤੁਹਾਨੂੰ ਵੀਡੀਓ ਪਹੁੰਚਦੀ ਰਹੇਗੀ। ਤੇ ਹੋਰ ਵੀਡੀਓ ਡਿਸਕ੍ਰਿਪਸ਼ਨ 'ਚ ਜਾਂ ਆਈ ਬਟਨ ਤੇ ਜਾ ਕੇ ਦੇਖ ਸਕਦੇ ਹੋ। ਕੱਲ੍ਹ ਲੈ ਕੇ ਆਵਾਂਗੇ ਇੱਕ ਹੋਰ ਨਵੇਂ ਸਟਾਈਲ ਦੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।